ਜਿਹੜਾ ਸਕੂਲ ਸੀਗਾ, ਇਹ 10ਵੀਂ ਤੱਕ ਸੀਗਾ ਜੀ?
ਨਹੀਂ, ਇਹ ਪੰਜਵੀਂ ਤੱਕ ਸੀ।
ਪੰਜਵੀਂ ਤੱਕ ਸਕੂਲ ਸੀਗਾ। ਤੇ ਬੱਚੇ ਪਿੰਡੋਂ ਆਉਂਦੇ ਸੀ ਨੂੰ ਇੱਥੇ ਬਾਘ ਤੇਂਦੂਆ ਮਿਲ ਸਕਦਾ ਹੈ ਜੀ ਰਸਤੇ 'ਚ?
ਹੁਣ ਤਾਂ ਇਹ ਨਾ ਅਸੀਂ ਦੋ ਬੰਦੇ ਗੱਲਾਂ ਕਰਦੇ ਚੱਲੇ ਹਾਂ।
ਹਾਂਜੀ।
ਉਹ ਸਾਈਡ ਨੂੰ ਹੋ ਜਾਂਦਾ ਕਿਤੇ ਵੀ ਉਹ।
ਮਹੱਲਾ?
ਕਾਹੀਵਾਲ, ਪਿੰਡ ਮਹਿੰਗਰੋਵਾਲ।
ਕਾਲੀਵਾਲ। ਅੱਛਾ ਜੀ।
ਉਹ ਸਕੂਲ ਹੈ ਅੰਬਾਂ ਦੇ ਕੋਲ, ਪਿੰਡ ਮਹਿੰਗਰੋਵਾਲ।
ਅੰਕਲ ਜੀ, ਇੱਥੇ ਆ ਕੇ ਠੰਡਾ ਏਰੀਆ ਕਾਹਤੇ ਲੱਗਣ ਲੱਗ ਪਿਆ ਜੀ?
ਖੱਡ ਹੈ, ਠੰਡੀ ਹਵਾ ਪਾਣੀ ਦੀ।
ਅੱਛਾ ਜੀ।
ਪਾਣੀ ਦੀ ਠੰਡੀ ਹਵਾ। ਫਿਰ ਉਹ 88 ਦਾ ਫਲੱਡ ਆਇਆ, 88 ਦੇ ਫਲੱਡ ਤੋਂ ਬਾਅਦ 88 ਦਾ ਡੈਮ ਬਣਿਆ, ਡਮਸਾਲ ਡੈਮ ਨੀਚੇ।
ਅੱਛਾ ਜੀ।
ਉਹ ਡੈਮ ਦੀ ਵਜ੍ਹਾ ਨਾਲ ਫਿਰ ਜਾਣੀ ਕਿ ਆਬਾਦੀਆਂ ਜਿਹੜੀਆਂ ਨੇਗੀਆਂ ਉਹ ਉੱਠ ਗਈਆਂ ਜਿੰਨੇ ਮੁਹੱਲੇ ਥੇ। ਕਿ ਅੱਜ ਪੁਲਿਸ ਦੇ ਵਿੱਚ ਔਰ ਆਰਮੀ ਦੇ ਵਿੱਚ ਔਰ ਹਾਈ ਪੋਸਟਾਂ ਦੇ ਉੱਤੇ ਜਾਣੀ ਕਿ ਬੱਚੇ ਗਏ ਹੋਣੇ ਇੱਥੇ ਜਿਹੜੇ ਦੋ ਦੋ ਚਾਰ ਚਾਰ ਪੜ੍ਹਦੇ ਸੀ।
ਜਿਹੜੇ ਸਕੂਲ 'ਚ ਬੱਚੇ ਪੜ੍ਹੇ ਆ, ਉਹ ਇਸ ਟਾਈਮ ਵਧੀਆ ਪੋਸਟ ਤੇ ਰਿਟਾਇਰ ਹੋਏ ਜਾਂ ਖਤਰਨਾਕ ਜੰਗਲ ਆ, ਬੱਚੇ ਕਿੱਦਾਂ ਪੜ੍ਹਦੇ ਹੋਣਗੇ ਉਸ ਟਾਈਮ?
ਵਧੀਆ। ਉਸ ਟਾਈਮ ਜਾਣੀ ਕਿ ਇਹ ਅੱਜ 88 ਤੋਂ ਪਹਿਲਾਂ ਜਾਣੀ ਕਿ ਆਬਾਦੀ ਬਹੁਤ ਸੀ, ਇਹਦੇ ਆਣਾ ਜਾਣਾ ਥਾ ਇੱਥੇ ਗੱਡੀ।
ਕਿੱਲੇ ਦਾ ਰੇਟ ਵਗੈਰਾ ਕੀ ਆ ਅੰਕਲ ਜੀ?
ਕਿੱਲੇ ਦਾ ਰੇਟ ਜਿਹੜਾ ਹੈ ਉਹ ਦੇਖੋ ਜੇ ਉਹਦਾ ਪਰਵਾਹ ਨਹੀਂ ਕਰਦਾ।
ਹਾਂਜੀ।
ਉਹਦਾ ਕਹਿੰਦਾ ਲਿਆਓ ਲੱਖ ਜਾਂ 2 ਲੱਖ ਹੈ, 20-20 ਕਿੱਲੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਲੈ ਕੇ ਆਏ ਹਾਂ ਨਵਾਂ ਬਲੌਗ। ਅਸੀਂ ਜਾ ਰਹੇ ਹਾਂ ਜੀ ਪਿੰਡ ਮਿੰਗਰੋਵਾਲ ਦੇ ਮਹੱਲੇ ਕਾਹੀਵਾਲ। ਇੱਥੇ ਇੱਕ ਸਕੂਲ ਹੁੰਦਾ ਸੀ ਸੰਨ 1965 ਦਾ, ਜਿਹੜਾ ਬਿਲਕੁਲ ਖੰਡਰ ਬਣ ਚੁੱਕਾ ਆ। ਹੁਣ ਸਿਰਫ ਉੱਥੇ ਦੀਆਂ ਨਿਸ਼ਾਨੀਆਂ ਆ, ਬਿਲਡਿੰਗ ਖੜ੍ਹੀ ਆ ਜੀ। ਤੁਹਾਨੂੰ ਦਿਖਾਵਾਂਗੇ ਜਾ ਕੇ, ਜੰਗਲ ਦੇ ਵਿੱਚ ਜਾਣਾ ਪਊਗਾ। ਬਾਬਾ ਜੀ ਜਿਹੜੇ ਸਾਡੇ ਨਾਲ ਵਾ, ਇਹਨੂੰ ਕੱਲਾ ਕੱਲਾ ਰਸਤਾ ਪਤਾ ਇਸ ਜੰਗਲ ਬਾਰੇ। ਮਿਲਦੇ ਹਾਂ ਜੀ ਅੱਗੇ ਜਾ ਕੇ।
ਉੱਥੇ ਜਾ ਕੇ ਬੇਵਕੂਫ ਬਣਾ ਕੇ ਜੰਗਲੀ ਆਦਮੀ ਨੂੰ ਵਾਪਸ ਭੇਜ ਦੇਣਗੇ। 10-10 ਤਰੀਕਾਂ ਪੈ ਜਾਂਦੀਆਂ ਨੇਗੀਆਂ, ਬੰਦਾ ਕੀ ਕਰੂਗਾ?
ਬਿਲਕੁਲ ਜੀ।
ਬੰਦਾ ਇੱਧਰਲਾ ਜਾ ਕੇ ਉਹ ਕਹਿੰਦਾ ਭੈਣ ਚੋ ਇਹਨੂੰ ਮਰਨਾ ਚੰਗਾ, ਜੋ ਹਾਲਾਤ ਹੈਗੇ। ਇਹ ਤਾਂ ਸਾਡੀ ਜਨਮ ਭੂਮੀ ਹੈ ਇੱਥੇ ਦੀ, ਤਾਂ ਅਸੀਂ ਜਾਣਦੇ ਹਾਂ ਵੀ ਚਲੋ ਬਸ ਗਏ ਹਾਂ, ਅਸੀਂ ਮਜਬੂਰੀ ਨੂੰ ਬਸੇ ਹਾਂ।
ਠੀਕ ਹੈ ਜੀ।
ਉਹਦੇ ਵਾਸਤੇ ਤਾਂ ਬੜੀ ਮੁਸੀਬਤ ਹੈ ਨਾ।
ਬਹੁਤ ਮੁਸੀਬਤ ਆ ਜੀ।
ਉਹ ਇੱਥੇ ਜੰਗਲ 'ਚੋਂ ਉੱਠ ਕੇ ਜ਼ਮੀਨ ਵੀ ਇੱਥੇ ਹੈਗੀ ਹੈ।
ਠੀਕ ਹੈ ਜੀ।
ਜ਼ਮੀਨ ਉਹ ਇੱਥੇ ਹੈਗੀ ਹੈ, ਇੱਥੇ ਮਕਾਨ ਹੈਗੇ, ਇੱਥੇ ਛੱਡ ਕੇ ਉਹਨਾਂ ਨੂੰ ਬੱਚਿਆਂ ਨੂੰ ਖਾਤਰ ਪੜ੍ਹਾਉਣ ਦੀ ਖਾਤਰ ਕਿੱਥੇ ਪੁੱਜਣਾ ਪੈਂਦਾ, ਕਿੱਥੇ ਪੜ੍ਹਾਉਣ ਬੱਚਿਆਂ ਨੂੰ ਆਪਣਿਆਂ ਨੂੰ।
ਬਿਲਕੁਲ ਜੀ।
ਤੇ ਬੜੀ ਭਾਰੀ ਸਮੱਸਿਆ ਹੋਣ ਕਰਕੇ ਮਜਬੂਰ ਨੂੰ ਕੋਈ ਕਿਰਾਏ ਤੇ ਰਹਿੰਦਾ, ਕੋਈ ਨੇ ਆਪਣਾ ਪਲਾਟ ਲੈ ਲਿਆ, ਕੋਈ ਕਿੱਦਾਂ ਇੱਦਾਂ ਉਹ ਉਜੜ ਗਈ ਸਾਰੀ ਆਬਾਦੀ।
ਤਾਂ ਕੀ ਇਹ ਤੇ ਬੰਦਾ ਨਹੀਂ ਆ ਸਕਦਾ ਜੀ।
10ਵੀਂ ਤੱਕ ਦੇ ਬੱਚੇ ਦਾ।
ਨਹੀਂ, ਪਹਿਲਾਂ ਜਿਹੜਾ ਸਕੂਲ ਸੀਗਾ, ਇਹ 10ਵੀਂ ਤੱਕ ਸੀਗਾ ਜੀ?
ਨਹੀਂ, ਇਹ ਪੰਜਵੀਂ ਤੱਕ ਸੀ।
ਪੰਜਵੀਂ ਤੱਕ ਸਕੂਲ ਸੀਗਾ। ਤੇ ਬੱਚੇ ਪਿੰਡੋਂ ਆਉਂਦੇ ਸੀ ਜਾਂ ਇੱਥੇ ਜਿਹੜੇ ਇੱਥੇ ਮਹੱਲਾ ਸੀਗਾ ਉਹ ਸੀਗੇ?
ਮਹੱਲਿਆਂ ਦੇ ਆਉਂਦੇ ਸੀ, ਤਿੰਨ ਚਾਰ ਮਹੱਲੇ ਹੈਗੇ।
ਅੱਛਾ ਜੀ।
ਇਹਨਾਂ ਮਹੱਲਿਆਂ ਦੇ ਬੱਚੇ ਪੜ੍ਹਦੇ ਸੀ।
ਅੱਛਾ ਜੀ।
ਔਰ ਤਕਰੀਬਨ 30-35 ਬੱਚੇ ਸੀ ਪਹਿਲਾਂ ਸਟਾਰਟਿੰਗ 'ਚ।
ਠੀਕ ਹੈ ਜੀ।
35-40 ਦੇ ਵਿੱਚੋਂ ਉਹ ਘਟਦੇ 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 ਬਸ।
ਠੀਕ ਹੈ ਜੀ।
ਹਾਲਾਤ ਇੱਦਾਂ ਦੇ ਹੋ ਗਏ, ਕਦੇ ਟੀਚਰ ਆਉਣਾ, ਕਦੇ ਨਹੀਂ ਆਉਣਾ, ਬੱਚਿਆਂ ਨੇ ਇੱਦਾਂ ਹੀ ਘੁੰਮ ਕੇ ਚਲੇ ਜਾਣਾ।
ਇਹ ਸਾਨੂੰ ਇੱਥੇ ਬਾਘ ਤੇਂਦੂਆ ਮਿਲ ਸਕਦਾ ਹੈ ਜੀ ਰਸਤੇ 'ਚ?
ਹੁਣ ਤਾਂ ਇਹ ਨਾ ਅਸੀਂ ਦੋ ਬੰਦੇ ਗੱਲਾਂ ਕਰਦੇ ਚੱਲੇ ਆਂ।
ਹਾਂਜੀ।
ਉਹ ਸਾਈਡ ਨੂੰ ਹੋ ਜਾਂਦਾ ਕਿਤੇ ਵੀ ਉਹ।
ਅੱਛਾ ਜੀ।
ਤੇ ਜੇ ਇਕੱਲਾ ਹੋਵੇ ਬੰਦਾ, ਫਿਰ ਯਾਨੀ ਕਿ ਕਿਤੇ ਨਾ ਕਿਤੇ ਮਿਲ ਵੀ ਸਕਦਾ, ਏਦਾਂ ਹੀ ਅਚਾਨਕ ਮਿਲ ਸਕਦਾ, ਜਿਵੇਂ ਮੈਂ ਇਕੱਲਾ ਚੱਲਿਆ ਹੋਇਆ ਇੱਥੇ ਮੋੜ ਤੇ ਆਉਂਦਾ ਹੋਵੇ।
ਹਾਂਜੀ। ਠੀਕ ਹੈ ਜੀ।
ਤੇ ਉਹਨੇ ਪਿੱਛੇ ਨੱਠ ਜਾਣਾ, ਮਤਲਬ ਏਦਾਂ ਅਚਾਨਕ ਕਿਤੇ ਵੀ ਟੱਕਰ ਸਕਦਾ।
ਅਚਾਨਕ ਟੱਕਰ ਸਕਦਾ।
ਹਾਂ। ਉਹ ਵੀ ਇਸ ਵੇਲੇ ਤਾਂ ਹਰ ਕੋਈ ਜਾਨਵਰ ਜਿਹੜਾ ਉਹ ਆਪਣਾ ਰੈਸਟ ਪੋਜੀਸ਼ਨ ਤੇ ਹੈ।
ਠੀਕ ਹੈ ਜੀ।
ਜਿਸਲੇ ਸ਼ਾਮ ਨੂੰ 6, 6:30 ਵੱਜਣੇ ਨੇ।
ਹਾਂਜੀ।
7 ਵਜੇ ਜਿਸਲੇ ਜਰਾ ਕੁ ਪਤਾ ਲੱਗਿਆ ਮੌਸਮ ਹੋ ਗਿਆ।
ਹਾਂਜੀ।
ਸ਼ਾਮ ਦਾ, ਉਸ ਟਾਈਮ ਉਹ ਜਾਨਵਰ ਨੇ ਤੁਰ ਪੈਣਾ।
ਅੰਕਲ ਜੀ, ਉਹ ਸਾਹਮਣੇ ਘਰ ਕਿਹਨਾਂ ਦੇ ਆ ਜੀ?
ਇਹ ਮੁਹੱਲਾ ਕਾਹੀਵਾਲ।
ਮੁਹੱਲਾ ਕਾਲੀਵਾਲ।
ਕਾਹੀਵਾਲ, ਪਿੰਡ ਮਹਿੰਗਰੋਵਾਲ।
ਅੱਛਾ ਜੀ।
ਉਹ ਸਕੂਲ ਹੈ ਅੰਬਾਂ ਦੇ ਕੋਲ, ਪਿੰਡ ਮਹਿੰਗਰੋਵਾਲ ਪ੍ਰਾਇਮਰੀ ਸਕੂਲ ਕਾਹੀਵਾਲ ਕਹਿਲਾਂਦਾ ਸੀ।
ਅੱਛਾ ਜੀ। ਇਹਦਾ ਜ਼ਿਕਰ ਅੰਕਲ ਜੀ ਹੁਣ ਤਾਂ ਮੈਪ ਤੇ ਵੀ ਹੈ ਨਹੀਂਗਾ ਜੀ।
ਇਹ?
ਹਾਂਜੀ।
ਇਹ ਮੈਪ ਤੇ ਜ਼ਿਕਰ ਤਾਂ ਉਹ ਦੇ ਸਰਵੇ ਵਾਲੇ ਮੈਪ ਤੇ ਹੈਗਾ, ਜਿਹੜਾ 71-72 ਤੋਂ ਪਹਿਲਾਂ ਦਾ ਸਰਵੇ ਹੈ।
ਅੱਛਾ ਜੀ।
ਉਸ ਦੇ ਵਿੱਚ ਹੈਗਾ।
ਸਕੂਲ ਹੈਗਾ ਉਸ 'ਚ?
ਨਹੀਂ, ਸਕੂਲ ਹੈ ਨਹੀਂ।
ਇਹ ਸਕੂਲ ਹੈ ਨਹੀਂਗਾ।
ਸਕੂਲ ਹੈ ਨਹੀਂ। ਉੱਦਾਂ ਇਹ ਆਬਾਦੀ ਯਾਨੀ ਕਿ ਮੁਹੱਲਾ ਹੈ ਸੀ, ਥਾ ਵੀ ਇੱਥੇ।
ਠੀਕ ਹੈ ਜੀ।
ਸਕੂਲ ਦਾ ਨਹੀਂ ਉਹਦੇ ਆਪਣੇ।
ਅੰਕਲ ਜੀ, ਇੱਥੇ ਆ ਕੇ ਠੰਡਾ ਏਰੀਆ ਕਾਹਤੇ ਲੱਗਣ ਲੱਗ ਪਿਆ ਜੀ?
ਖੱਡ ਹੈ, ਠੰਡੀ ਹਵਾ ਪਾਣੀ ਦੀ।
ਅੱਛਾ ਜੀ।
ਪਾਣੀ ਦੀ ਠੰਡੀ ਹਵਾ।
ਜਿਹੜਾ ਫਲੱਡ ਆਇਆ ਜੀ, ਉਹ ਪਾਣੀ ਦਾ ਫਲੱਡ ਆ, ਉਹ ਵੀ 88 ਚ ਹੀ ਆਇਆ ਹੈ ਨਾ ਜੀ?
88 ਚ ਆਇਆ ਸੀ, ਇਹੀ ਆਇਆ ਸੀ, ਜਿੱਦਾਂ ਹੁਣ ਇਹ ਪਹਿਲਾਂ ਫਲੱਡ ਪਿਆ, ਦੇਖੋ ਪਾਣੀ ਕਿੱਥੇ ਪਹੁੰਚਾਤਾ ਇਹ ਖੱਡਾਂ ਦਾ।
ਹਾਂਜੀ। ਹਾਂਜੀ, ਹਾਂਜੀ।
ਇਦਾਂ ਹੀ ਫਲੱਡ ਗਿਆ ਐਤਕੀ, ਯਾਨੀ ਕਿ ਪਹਿਲੇ ਫਲੱਡ ਨਾਲ 6.5 ਫੁੱਟ ਪਾਣੀ ਚੜ੍ਹਿਆ ਹੁਣ ਡਮਸਾਲ ਡੈਮ 'ਚ।
ਅੱਛਾ ਜੀ।
ਤੋ ਬਾਰਿਸ਼ ਪਏਗੀ, ਇੱਧਰੋਂ ਪਹਾੜ ਤੋਂ ਪਾਣੀ ਜਾਏਗਾ ਤੋ।
ਲਓ ਜੀ, ਪਾਣੀ ਆ ਇੱਥੇ। ਉਹ ਬੱਲੇ। ਜੰਗਲ ਹੀ ਜੰਗਲ ਆ ਜੀ। ਆਹ ਦੇਖੋ ਪੈੜਾਂ ਲੱਗੀਆਂ ਨਾ ਅੰਕਲ ਜੀ। ਹਾਂ, ਇੱਥੇ ਹੁਣ ਕੀ ਪਤਾ ਕਿਹੜਾ ਜਾਨਵਰ ਆਇਆ ਆ।
ਇਹ ਹੈ ਪ੍ਰਾਇਮਰੀ ਸਕੂਲ ਕਾਹੀਵਾਲ।
ਇਹ ਪ੍ਰਾਇਮਰੀ ਸਕੂਲ ਕਿਹੜਾ ਹੈ ਜੀ?
ਇਹ ਪਿੰਡ ਮਹਿੰਗਰੋਵਾਲ, ਸਕੂਲ ਦਾ ਨਾਂ ਕਾਹੀਵਾਲ।
ਕਾਹੀਵਾਲ। ਇਹ ਅੰਕਲ ਜੀ ਕਦੋਂ ਸਕੂਲ ਸ਼ੁਰੂ ਹੋਇਆ ਸੀ ਇਹ ਜੀ?
ਇਹ ਸਕੂਲ ਹੋਇਆ ਸੀ ਇਹ 70-72 ਦੇ ਵਿੱਚ ਸਕੂਲ ਇਹ ਬਣਿਆ ਇੱਥੇ।
ਇਹ ਬਣਿਆ ਜੀ?
ਹਾਂਜੀ, ਬਣਿਆ।
ਅੱਛਾ ਜੀ।
ਤੇ ਫਿਰ ਉਹ 88 ਦਾ ਫਲੱਡ ਆਇਆ, 88 ਦੇ ਫਲੱਡ ਤੋਂ ਬਾਅਦ 88 ਦਾ ਡੈਮ ਬਣਿਆ, ਡਮਸਾਲ ਡੈਮ ਨੀਚੇ।
ਅੱਛਾ ਜੀ।
ਉਹ ਡੈਮ ਦੀ ਵਜ੍ਹਾ ਨਾਲ ਫਿਰ ਯਾਨੀ ਕਿ ਆਬਾਦੀਆਂ ਜਿਹੜੀਆਂ ਨੇਗੀਆਂ ਉਹ ਉੱਠ ਗਈਆਂ ਜਿੰਨੇ ਮੁਹੱਲੇ ਥੇ।
ਅੱਛਾ ਜੀ।
ਉਹ ਆਬਾਦੀਆਂ ਉੱਠ ਗਈਆਂ, ਜਿਹੜੀਆਂ ਉੱਪਰ ਦੂਰ ਸੀਗੀਆਂ ਡੈਮ ਤੋਂ, 4 ਕਿਲੋਮੀਟਰ, 5 ਕਿਲੋਮੀਟਰ ਦੇ ਹੱਦ ਤੋਂ ਬਾਹਰ ਸੀਗੀਆਂ।
ਜੀ।
ਉਹ ਆਬਾਦੀਆਂ ਇੱਥੇ ਰਹਿ ਗਈਆਂ, ਲੇਕਿਨ ਉਹਨਾਂ ਆਬਾਦੀਆਂ ਨੂੰ ਆਉਣ ਦਾ ਕੋਈ ਰਸਤੇ ਦਾ ਕੋਈ ਸਾਧਨ ਨਹੀਂ ਮਿਲਿਆ।
ਠੀਕ ਹੈ ਜੀ।
ਇਸ ਕਰਕੇ ਜਿਹੜੀਆਂ ਇਹ ਮੁਹੱਲਾ ਕਾਹੀਵਾਲ ਮਹੱਲਾ ਰਾਖਮੀ, ਮਹੱਲਾ ਮੰਦੋਲੀ, ਮਹੱਲਾ ਕਬਿਹਾਲਾ, ਮਹੱਲਾ ਯਾਨੀ ਕਿ ਲੰਬੀ, ਇਹ ਮਹੱਲੇ ਜਿਹੜੇ ਨੇਗੇ ਉਹ ਰਸਤੇ ਤੋਂ ਆਉਣ ਜਾਣ ਤੋਂ ਵਾਂਝੇ ਹੋ ਗਏ।
ਇਹ ਅੰਕਲ ਜੀ ਕਿੰਨੇ ਕੁ ਬੱਚੇ ਸਕੂਲ 'ਚ ਪੜ੍ਹਦੇ ਸੀ, ਕਿੰਨੀ ਕੁ?
ਇੱਥੇ ਉਸ ਲਾ ਯਾਨੀ ਕਿ ਜਦੋਂ 70 71 ਦੇ ਵਿੱਚ ਇੱਥੇ ਬੱਚੇ ਥੇ ਕੋਈ 35 ਦੇ 40 ਬੱਚਿਆਂ ਦੇ ਲਗਭਗ ਸੀਗੇ ਉਸ ਟਾਈਮ।
ਅੱਛਾ ਜੀ।
ਸਟਾਰਟਿੰਗ ਜਦੋਂ ਸਕੂਲ ਬਣਿਆ।
ਤੁਸੀਂ ਇਹ ਸਕੂਲ ਪਹਿਲਾਂ ਉਦੋਂ ਆਏ ਸੀਗੇ ਜੀ?
ਅਸੀਂ ਸਕੂਲ ਦੇ ਇੱਥੇ ਦੇ ਰਹਿਣ ਵਾਲੇ ਆ, ਸਾਨੂੰ ਸਕੂਲ ਹੈ, ਸਾਡੇ ਕੋਲ ਟੀਚਰ ਜਿਹੜਾ ਇੱਥੇ ਹੈ ਹਿਮਾਚਲ ਦਾ ਰਿਹਾ, 25 ਸਾਲ ਟੀਚਰ ਇੱਥੇ ਰਿਹਾ ਇੱਕ ਮਾਸਟਰ ਮੁਖਤਿਆਰ ਸਿੰਘ।
ਅੱਛਾ ਜੀ।
ਇਸ ਟਾਈਮ ਪਿੰਡ ਗਨਾਰੀ ਦਾ ਲੰਬੜਦਾਰ ਹੈ ਉਹ।
ਅੱਛਾ ਜੀ।
ਰਿਟਾਇਰ ਹੋ ਕੇ ਉਹਨੇ 25 ਸਾਲ ਇੱਥੇ ਗੁਜ਼ਾਰੇ ਲਗਾਤਾਰ।
ਅੱਛਾ ਜੀ।
ਲੇਕਿਨ ਉਸ ਦੇ ਇੱਥੋਂ ਬੱਚੇ ਪੜ੍ਹੇ ਜਿਹੜੇ ਯਾਨੀ ਕਿ ਅੱਜ ਪੁਲਿਸ ਦੇ ਵਿੱਚ ਔਰ ਆਰਮੀ ਦੇ ਵਿੱਚ ਔਰ ਹਾਈ ਪੋਸਟਾਂ ਦੇ ਉੱਤੇ ਯਾਨੀ ਕਿ ਬੱਚੇ ਗਏ ਹੋਣੇ ਇੱਥੇ ਦੇ ਜਿਹੜੇ ਦੋ ਦੋ ਚਾਰ ਚਾਰ ਪੜ੍ਹਦੇ ਸੀ।
ਜਿਹੜੇ ਸਕੂਲ 'ਚ ਬੱਚੇ ਪੜ੍ਹੇ ਆ, ਉਹ ਇਸ ਟਾਈਮ ਵਧੀਆ ਪੋਸਟ ਤੇ ਰਿਟਾਇਰ ਹੋਏ ਜਾਂ ਪੜ੍ਹਦੇ ਆ ਜਾਂ ਕਰਦੇ?
ਵਧੀਆ ਆਪਣੇ ਯਾਨੀ ਕਿ ਆਪਣੇ ਬੱਚਿਆਂ ਨੂੰ ਸੈਟਲ ਕਰਕੇ ਕੋਈ ਸ਼ਹਿਰ, ਕੋਈ ਕਿਤੇ ਕਿਤੇ ਬਸੇ ਨੇਗੇ ਯਾਨੀ ਕਿ।
ਠੀਕ ਆ ਜੀ।
ਮਤਲਬ ਇੱਥੇ ਦੇ ਜਿਹੜੇ ਬੱਚੇ ਇੱਕ ਜਵਾਨ ਵਾਸਤੇ ਜਾਂ ਫੋਰਸ ਵਾਸਤੇ, ਬੈਲਟ ਫੋਰਸ ਵਾਸਤੇ ਇੱਥੇ ਦੇ ਬੱਚੇ ਜਿਹੜੇ ਥੇ, ਉਸ ਤੋਂ ਬਾਅਦ ਪੰਜਵੀਂ ਇੱਥੇ ਕਰਕੇ 8 ਕਿਲੋਮੀਟਰ ਜਾਂ 7 ਕਿਲੋਮੀਟਰ ਥੱਲੇ ਹਾਈ ਸਕੂਲ ਥਾ, ਉੱਥੇ ਉਹਨਾਂ ਨੇ ਪੜ੍ਹਨਾ, ਰੋਜ਼ ਜਾਣਾ ਆਣਾ, ਉਹ ਫਿਜ਼ੀਕਲ ਫਿੱਟ ਥੇ।
ਅੱਛਾ ਜੀ।
ਉਹ ਫਿਜ਼ੀਕਲ ਫਿੱਟ ਤੇ ਉਹਦੇ ਨਾਲ ਪਹਿਲੇ ਯਾਨੀ ਕਿ ਖੁੱਲੀ ਆਰਮੀ ਦੀ ਭਰਤੀ ਹੁੰਦੀ ਸੀ, ਪੁਲਿਸ ਦੀ ਭਰਤੀ ਹੋਈ, ਕਿਤੇ ਵੀ ਹੈ, ਉਹ ਸਿਰਫ ਇਸੀ ਵਜ੍ਹਾ ਨਾਲ, ਫਿਜ਼ੀਕਲ ਫਿਟਨੈਸ ਦੀ ਵਜ੍ਹਾ ਨਾਲ, ਚੈਸਟ, ਬ੍ਰੈਸਟ, ਹਾਈਟ ਸਾਰੀ ਫਿੱਟ ਥੇ ਔਰ ਆਟੋਮੈਟਿਕ ਯਾਨੀ ਕਿ ਉਹਨਾਂ ਨੂੰ ਰੱਬ ਦੀ ਤਰਫੋਂ ਨੌਕਰੀਆਂ ਮਿਲੀਆਂ।
ਅੰਕਲ ਜੀ, ਇੰਨਾ ਘਣਾ ਜੰਗਲ ਵਾ ਜੀ, ਇੰਨਾ ਖਤਰਨਾਕ ਜੰਗਲ ਆ, ਬੱਚੇ ਕਿੱਦਾਂ ਪੜ੍ਹਦੇ ਹੋਣਗੇ ਉਸ ਟਾਈਮ?
ਉਸ ਟਾਈਮ ਯਾਨੀ ਕਿ ਇਹ ਅੱਜ 88 ਤੋਂ ਪਹਿਲਾਂ ਯਾਨੀ ਕਿ ਆਬਾਦੀ ਬਹੁਤ ਸੀ, ਇਹਦੇ ਆਣਾ ਜਾਣਾ ਥਾ, ਇੱਥੇ ਗੱਡੀ ਆਉਂਦੀ ਸੀ, ਟਰੱਕ ਆਉਂਦੇ ਸੀ।
ਅੱਛਾ ਜੀ।
ਬੱਸ ਤੱਕ ਵੀ ਇੱਥੇ ਲੰਘਦੀ ਸੀ ਤੇ ਡੈਮ ਵੱਜਣ ਨਾਲ ਯਾਨੀ ਕਿ ਸਾਰਾ ਬਲੌਕ ਹੋ ਜਾਏ। ਡੈਮ ਬਣ ਗਿਆ, ਬੰਦ ਹੋ ਗਿਆ, ਨਹੀਂ ਤਾਂ ਇਹਦੇ ਵਿੱਚ ਹੀ ਸਨ 75 ਦੇ ਵਿੱਚ ਇਹਦੇ ਵਿੱਚ ਹੀ ਯਾਨੀ ਕਿ ਇੱਥੋਂ ਟਰੱਕ ਯਾਨੀ ਕਿ 8-8 10-10 ਟਰੱਕ ਨਿਕਲਦੇ ਸੀ, ਜਿਹੜੇ ਕਿ ਜੰਗਲ ਦੀਆਂ ਚੀਲਾਂ ਦਾ ਕਟਾਨ, ਜੰਗਲ ਦੇ ਲੱਕੜੀ ਦਾ ਕਟਾਨ।
ਅੱਛਾ, ਉਹ ਹੋ ਗਏ। ਅੱਛਾ ਜੀ।
ਠੇਕੇਦਾਰ ਲੈਂਦੇ ਸੀ ਔਰ ਇਧਰੋਂ ਜਾਂਦੇ ਸੀ ਉਹ।
ਅੱਛਾ ਜੀ। ਇਹ ਸਕੂਲ ਤਾਂ ਹੁਣ ਕਿਸੇ ਨੂੰ ਪਤਾ ਨਹੀਂ ਇੱਥੇ ਸੀਗਾ ਹੁਣ, ਮਤਲਬ ਅੱਜ ਦੀ ਮੰਡੀਰ ਨੂੰ ਜਾਂ ਅੱਜ ਕਹਿ ਸਕਦੇ।
ਅੱਜ ਦਿਆਂ ਨੂੰ ਕਿਸੇ ਨੂੰ ਕਿਆ ਪਤਾ ਇੱਥੇ ਸਕੂਲ ਹੈਗਾ। ਹੁਣ ਯਾਨੀ ਕਿ ਇੱਕ ਦੋ ਬੱਚੇ ਇਦਾਂ ਦੇ ਸੀ ਜਿਹੜੀਆਂ ਯਾਨੀ ਕਿ ਹਿਮਾਚਲ ਦੇ ਵਿੱਚ ਲੜਕੀਆਂ ਵਿਆਹੀਆਂ ਗਈਆਂ ਨੇਗੀਆਂ, ਉਹਨਾਂ ਦੇ ਯਾਨੀ ਕਿ ਇੱਥੇ ਦਾ ਸਰਟੀਫਿਕੇਟ ਪੰਜਵੀਂ ਦਾ ਮਿਲਿਆ।
ਹਾਂਜੀ।
ਅੱਗੇ ਬੱਚਿਆਂ ਨਹੀਂ ਪੜ੍ਹਾਏ ਉਹਨਾਂ ਨੇ ਕਮਜ਼ੋਰੀਆਂ।
ਜੀ।
ਉਹ ਪੜ੍ਹਾ ਕੇ ਹੁਣ ਉਹ 52 ਸਾਲ ਹੋ ਗਏ ਉਹਨਾਂ ਨੂੰ ਇੱਥੇ ਦੇ, ਉਹਨਾਂ ਦਾ 66 67 ਦਾ ਜਨਮ ਹੈ, 72 73 ਚ ਉਹਨਾਂ ਨੇ ਪੰਜਵੀਂ ਇੱਥੇ ਕੀਤੀ ਹੈ।
ਜੀ।
ਤਾਂ ਉਹ ਪੰਜਵੀਂ ਕਰਕੇ ਤਾਂ ਪੰਜਵੀਂ ਦਾ ਸਰਟੀਫਿਕੇਟ ਤਾਂ ਮਿਲ ਗਿਆ ਪੰਜਾਬ ਦਾ।
ਬਿਲਕੁਲ ਜੀ।
ਲੇਕਿਨ ਉਹ ਮਕਾਨ ਇਦਾਂ ਹੋਣ ਕਰਕੇ ਤੇ ਉਹਨਾਂ ਦੇ ਸਰਟੀਫਿਕੇਟ ਜਾਣੀ ਕਿ ਕੋਈ ਗੁੰਮ ਹੋ ਗਏ ਜਾਂ ਕਿਤੇ ਵੀ, ਤੇ ਹੁਣ ਕਹਿੰਦੇ ਵੀ ਸਾਨੂੰ ਪੈਨਸ਼ਨ ਲੱਗਦੀ ਹੈ, ਗਵਰਨਮੈਂਟ ਲਾ ਰਹੀ ਹੈ, ਤੇ ਸਰਟੀਫਿਕੇਟ ਮੰਗਦੇ ਆ।
ਜੀ। ਅੱਛਾ ਜੀ।
ਤੇ ਹੁਣ ਮੇਰੇ ਕੋਲ ਦੋ ਚਾਰ ਰਿਪੋਰਟਾਂ ਆਈਆਂ ਕਿ ਤੁਸੀਂ ਉਹ ਕਰੋ। ਮੈਂ ਮਹਿੰਗਰੋਵਾਲ ਹੈੱਡ ਆਫਿਸ 'ਚ ਗਿਆ, ਉੱਥੇ ਮੈਂ ਕਿਹਾ ਵੀ ਤੁਸੀਂ ਪ੍ਰਾਇਮਰੀ ਸਕੂਲ ਦਾ ਰਿਕਾਰਡ ਤੁਹਾਡਾ ਕਾਹੀ ਵਾਲੇ ਦਾ ਹੈ। ਉਹ ਕਹਿੰਦੇ ਸਾਡੇ ਕੋਲ ਰਿਕਾਰਡ ਨਹੀਂ, ਅਸੀਂ 50 ਸਾਲ ਦਾ ਕਿੱਥੋਂ ਦੇ। ਅੱਜ ਕੱਲ੍ਹ ਪ੍ਰਾਇਮਰੀ ਸਕੂਲ ਦੇ ਵਿੱਚ ਪ੍ਰਾਈਵੇਟ ਟੀਚਰ ਰੱਖੇ 12-12 ਹਜ਼ਾਰ ਦੇ, 15-15 ਹਜ਼ਾਰ ਦੇ, ਉਹਨਾਂ ਨੂੰ ਪੁੱਛਿਆ ਜਾਏ ਤਾਂ ਉਹ ਕਹਿੰਦੇ ਸਾਡੇ ਕੋਲ ਰਿਕਾਰਡ ਹੀ ਹੈ ਨਹੀਂ, ਇਕੱਲੇ ਆ।
ਇਸ ਟਾਈਮ ਇਹਦਾ ਰਿਕਾਰਡ, ਮਤਲਬ ਸਕੂਲ ਦਾ ਰਿਕਾਰਡ ਹੈਗਾ ਕਿ ਨਹੀਂ ਹੈਗਾ ਜੀ ਕਿਸੇ ਨੂੰ?
ਇਹਦੇ ਸਕੂਲ ਦਾ ਰਿਕਾਰਡ ਮੈਂ ਯਾਨੀ ਕਿ ਉਹ ਇੱਕ ਦੋ ਜਿਹੜੀਆਂ ਔਰਤਾਂ ਵਿਆਹੀਆਂ ਗਈਆਂ, ਇਸ ਟਾਈਮ ਬੁੜੀਆਂ ਹੋਈਆਂ ਨੇ।
ਹਾਂਜੀ।
ਉਹਨਾਂ ਨੂੰ ਯਾਨੀ ਕਿ ਉਹਨਾਂ ਨੇ ਕਿਹਾ ਵੀ ਸਾਨੂੰ ਸਰਟੀਫਿਕੇਟ ਬਾਜੀ ਪੈਦਾ ਕਰ ਦਿਓ ਕਿਤੇ ਨਾ ਕਿਤੇ ਵੀ ਸਾਨੂੰ ਪੈਨਸ਼ਨ ਲੱਗਣੀ ਹੈ ਹਿਮਾਚਲ ਸਰਕਾਰ ਤੋਂ।
ਠੀਕ ਹੈ ਜੀ।
ਤੇ ਮੈਂ ਪਤਾ ਕੀਤਾ, ਉਹ ਕਹਿੰਦੇ ਸਾਡੇ ਕੋਲ ਰਿਕਾਰਡ ਹੀ ਹੈ ਨਹੀਂ। ਮੈਂ ਤਿੰਨ ਚਾਰ ਵਾਰੀ ਉਹ ਕੀਤਾ ਫਿਰ।
ਅੰਕਲ ਜੀ, ਬਿਲਡਿੰਗ ਪਹਿਲਾਂ ਹੀ ਇਦਾਂ ਇੱਕ ਸੀਗੀ ਜਾਂ ਇਹ ਮੁੜ ਕੇ ਖਰਾਬ ਹੋ ਗਿਆ ਜੰਗਲ ਕਰਕੇ ਜਾਂ ਪਹਿਲਾਂ?
ਨਹੀਂ, ਇਹ ਬਿਲਡਿੰਗ ਇਦਾਂ ਹੀ ਥੀ। ਬਿਲਡਿੰਗ ਦੇ ਵਿੱਚ ਕੁਝ ਕਿੱਲ ਕਬਜੇ ਖਰਾਬ ਹੋਏ ਥੇ। ਹੈੱਡ ਟੀਚਰ ਹੁਕਮ ਸਿੰਘ ਐਕਸਮੈਨ
ਅੱਛਾ ਜੀ।
ਬਾਗਪੁਰ ਸਤੌੜ ਦਾ ਰਹਿਣ ਵਾਲੇ ਥੇ।
ਅੱਛਾ ਜੀ।
ਜਦੋਂ ਉਹ ਹੈੱਡ ਟੀਚਰ ਮਹਿੰਗਰੋਵਾਲ ਦੇ ਬਣੇ ਤੇ ਉਹਨਾਂ ਨੇ ਆ ਕੇ ਇੱਥੇ ਇੱਕ ਟੀਚਰ ਭੇਜਿਆ ਨਾਲ, ਜਾਣੀ ਕਿ ਇਹਦੀ ਮੁਰੰਮਤ ਕਰਾਈ ਸਹੀ, ਕੁਰਸੀ ਟੇਬਲ ਇੱਥੇ ਭੇਜੇ ਬੱਚਿਆਂ ਵਾਸਤੇ।
ਅੱਛਾ ਜੀ।
ਲੇਕਿਨ ਉਸ ਤੋਂ ਬਾਅਦ ਯਾਨੀ ਕਿ ਇਹ ਹਰ ਬਰਸਾਤ ਇੱਕ ਐਸੀ ਹੁੰਦੀ ਆ, ਉਹਦੇ ਵਿੱਚ ਸਾਰਾ ਯਾਨੀ ਕਿ ਡਿਵੈਲਪਮੈਂਟ ਖਤਮ ਹੋ ਗਈ ਜੀ, ਖਤਮ ਹੋ ਗਿਆ।
ਖਤਮ ਹੋ ਜਾਂਦੀ ਹੈ।
ਇਹ ਯਾਨੀ ਕਿ ਪੂਰਾ ਸਕੂਲ ਇਸ ਟਾਈਮ ਡੈਮ ਦੇ ਬਾਅਦ ਯਾਨੀ ਕਿ ਬੰਦ ਹੈ। ਬੱਚੇ ਜਿਹੜੇ ਆਪਣੇ ਆਪਣੇ ਲੈ ਗਏ ਦੂਜੇ ਪਾਸੇ ਪੜ੍ਹਾਉਣ ਵਾਸਤੇ। ਔਰ ਇਹਦਾ ਹਾਲਤ ਜ਼ੀਰੋ ਹੈ, ਕੋਈ ਨਹੀਂ ਪੁੱਛਣ ਵਾਲਾ ਇਸ ਸਰਕਾਰੀ ਬਿਲਡਿੰਗ ਨੂੰ।
ਅੱਛਾ ਜੀ। ਆ ਦੇਖੋ, ਹੱਡੀਆਂ ਪਈਆਂ ਹੋਈਆਂ ਥੱਲੇ, ਹੈ ਨਾ ਜੀ ਇੱਥੇ।
ਅੰਦਰ ਇਹਦੇ ਪਸ਼ੂ ਮਰੇ ਹੋਣੇ ਸਿਆਲ ਨੂੰ ਠੰਡ ਦੇ ਵਿੱਚ, ਜਿੰਨੇ ਪਸ਼ੂ ਹੈਗੇ ਉਹ ਅੰਦਰ ਹੋਣੇ ਇੱਥੇ। ਜਦ ਤੁਹਾਨੂੰ ਅੰਦਰ ਮੈਂ ਤੁਹਾਨੂੰ ਦਿਖਾ ਦੇਵਾਂ ਵੀ ਅੰਦਰ ਕਿਆ ਸਥਿਤੀ ਹੈ ਇੱਥੇ।
ਇੱਕ ਵਾਰ ਚੈੱਕ ਕਰੀਏ ਮਾੜਾ ਜੀ। ਹੋ ਸਕਦਾ ਕੋਈ ਖਤਰਨਾਕ ਜਾਨਵਰ ਵੀ ਹੋਵੇ ਅੰਕਲ ਜੀ।
ਜਾਨਵਰ ਤਾਂ ਇਸ ਵੇਲੇ ਕਿਆ ਹੋਣਾ, ਆਵਾਜ਼ ਨਾਲ ਚਲੇ ਜਾਂਦੇ, ਜਾਂ ਪਸ਼ੂ ਹੀ ਕੋਈ ਮਾਰਨ ਵਾਲਾ ਸਾਂਢ ਜਾਂ ਜਾਣੀ ਕਿ ਕੋਈ ਇਦਾਂ ਦਾ ਕੋਈ ਚੀਜ਼ ਅੰਦਰ ਹੋ ਜਾਂਦੀ ਹੈ।
ਅੱਛਾ ਜੀ।
ਬਾਕੀ ਜ਼ਿਆਦਾ ਮੇਨ ਕਿਤੇ ਅਜਗਰ ਉਜਗਰ ਜਾਂ ਉਹੋ ਜਿਹੀ ਚੀਜ਼ ਦਾ ਉਹ ਰਹਿੰਦਾ। ਇਹ ਦੇਖੋ ਪਾਣੀ ਭਰ ਕੇ ਕਿਆ ਹਾਲਤ ਹੈ
ਅੱਛਾ। ਵਾਹ ਭਾਈ ਵਾਹ।
ਇਹਦੀ ਸਕੂਲ ਦੀ ਹਾਲਤ। ਇੱਥੇ ਸਕੂਲ ਸੀਗਾ ਜਿੱਥੇ ਬੱਚੇ ਪੜ੍ਹਦੇ ਸੀਗੇ।
ਆ ਦੇਖੋ ਜੀ, ਸਾਹਮਣੇ ਬਲੈਕ ਬੋਰਡ ਵੀ ਅੰਕਲ ਜੀ।
ਹਾਂ, ਬਲੈਕ ਬੋਰਡ ਹੈ, ਬਾਹਰ ਵੀ ਬਲੈਕ ਬੋਰਡ ਹੈ।
ਹਾਂਜੀ।
ਇੱਧਰ ਅੰਦਰ ਉਹਨਾਂ ਦਾ ਰਹਿਣ ਦਾ ਸਟੋਰ ਸੀਗਾ, ਇਹ ਬਲੈਕ ਬੋਰਡ ਹੈ।
ਹਾਂਜੀ।
ਇਹਦੇ ਬਾਹਰ ਵੀ ਬਲੈਕ ਬੋਰਡ ਥਾ, ਇਹ ਲੱਗਿਆ ਬਲੈਕ ਬੋਰਡ।
ਇਹ ਬਲੈਕ ਬੋਰਡ ਆ, ਹਾਂਜੀ।
ਪੰਜਵੀਂ ਤੱਕ ਬੱਚੇ ਸੇ ਅਲੱਗ ਅਲੱਗ ਉਹ।
ਅੰਕਲ ਜੀ, ਹਜੇ ਤੱਕ ਵੀ ਨਾਲ ਲਿਖਿਆ ਸਰਕਾਰੀ ਐਲੀਮੈਂਟਰੀ ਸਕੂਲ
ਹਾਂ, ਕਾਹੀਵਾਲ ਇਹ ਲਿਖਿਆ ਇਹਦੇ ਤੇ ਅੱਜ ਤੱਕ ਵੀ ਨਾ।
ਕਾਹੀਵਾਲ।
ਬਾਕੀ ਇਹ ਤਾਲਾ ਲੱਗਿਆ, ਇਹ ਸਟੋਰ ਹੈਗਾ। ਇਹਦੇ ਵਿੱਚ ਕਿਤੇ ਬਕਸਾ ਜੇ ਦੇਖੋ, ਬੈਂਚ ਸਾਰੇ ਅੰਦਰ ਪਏ ਨੇਗੇ, ਬੈਂਚ ਵਗੈਰਾ ਉਹਦੇ ਉਹ ਬਕਸੇ ਨੇਗੇ।
ਅੱਛਾ ਜੀ।
ਹੁਣ ਬਕਸਿਆਂ ਵਿੱਚ ਇੱਥੇ ਰਿਕਾਰਡ ਹੋਣਾ ਪੁਰਾਣਾ ਜਿਹੜਾ 50 ਸਾਲ ਦਾ।
ਅੱਛਾ ਜੀ, ਇਹ ਅੰਕਲ ਚੱਕ ਕੇ ਨਹੀਂ ਲੈ ਗਏ ਜੀ ਉਹ?
ਲੈਣਾ ਕਿਨੇ ਹੈ, ਨਾ ਕੋਈ ਇੱਥੇ ਆਵੇ ਨਾ ਉਹ ਕਰਕੇ।
ਕਿਉਂਕਿ ਆਹ ਕੁਰਸੀਆਂ ਦੀ ਪਛਾਣ ਆ ਜੀ, ਕੁਰਸੀਆਂ ਪੁਰਾਣੀਆਂ ਆ ਇਹ, ਹੈ ਨਾ ਜੀ?
ਆਹ ਕੁਰਸੀਆਂ ਪੁਰਾਣੀਆਂ ਜੀ, ਇਹ ਸਨ ਮੈਂ 66, 67, 68, 69, 70 ਦਾ ਹੈ, 66 ਦਾ 67 ਦਾ ਸਕੂਲ ਬਣਿਆ ਹੈ।
ਪੁਰਾਣੇ ਸਮੇਂ ਦੀਆਂ। ਅੱਛਾ ਜੀ।
ਹਾਂਜੀ, ਆਹੋ, 66 ਦਾ ਬੱਚੇ ਇੱਥੇ ਦਾਖਲ ਹੋਏ ਤੇ 66 67 ਦੇ ਵਿੱਚ।
66 ਦਾ ਬਣਿਆ ਹੈ ਜੀ। ਤੁਸੀਂ ਆਪਣੇ ਬੱਚੇ ਪੜ੍ਹਾਏ ਜੀ ਇੱਥੇ?
ਮੇਰੇ ਬੱਚੇ ਦੋ ਪੜ੍ਹੇ ਨੇ ਇੱਥੇ।
ਅੱਛਾ ਜੀ।
ਤੀਜੇ ਨੂੰ ਫਿਰ ਮੈਂ ਜਾਣੀ ਕਿ ਜਿੱਲਾ ਦੇਖਿਆ ਹਾਲਾਤ ਤੇ ਮੈਨੂੰ ਔਖਾ ਲੱਗਿਆ, ਫਿਰ ਮੈਂ ਇੱਥੋਂ ਆਪਣੀ ਗੁੱਡੀ ਜਿਹੜੀ ਉਹ ਤੀਸਰੀ ਜਮਾਤ ਚੋਂ, ਤਾਂ ਬੇਟਾ ਜਿਹੜਾ ਪੰਜਵੀਂ ਕੀਤੀ ਸੀ ਉਹਨੇ, ਉਹਨੂੰ ਲੈ ਕੇ ਫਿਰ ਮਹਿੰਗਰੋਵਾਲ ਉਹ ਕਮਰਾ ਲੈ ਕੇ ਤੇ ਉੱਥੇ ਪਾਏ ਫਿਰ ਮੈਂ।
ਅੱਛਾ ਜੀ।
ਬੜੀ ਹੈਰਾਨੀ ਵਾਲੀ ਗੱਲ ਆ ਕਿ ਅੱਜ
ਇਹ ਹਾਲਾਤ ਹੋ ਗਏ ਸਕੂਲ ਦੇ, ਜਿੱਥੋਂ ਬੱਚੇ ਪੜ੍ਹ ਕੇ ਗਏ ਹੋ ਆ।
ਬੱਚੇ ਪੜ੍ਹ ਕੇ ਗਏ ਨਾ, ਮੇਰਾ ਹੀ ਬੇਟਾ ਅੱਜ ਆਰਮੀ 'ਚ ਹੈ ਇਸ ਟਾਈਮ।
ਅੱਛਾ ਜੀ।
ਬੜਾ, ਉਹ ਇੱਥੇ ਪੜ੍ਹਿਆ, ਪੰਜਵੀਂ ਇੱਥੇ ਕੀਤੀ ਹੈ।
ਅੱਛਾ ਜੀ।
ਮੁਹੰਮਦ ASI ਹੈ, ਉਹ ਇੱਥੇ ਬਣਿਆ। ਵਲੀ ਮੁਹੰਮਦ ਉਹਦਾ ਭਰਾ ਸੂਬੇਦਾਰ ਇੱਥੇ ਹੈ।
ਅੱਛਾ ਜੀ।
ਤਿੰਨ ਚਾਰ ਪੁਲਿਸ ਦੇ ਵਿੱਚ ਥਾਣੇਦਾਰ ਰਿਟਾਇਰ ਹੋ ਕੇ ਆਏ ਨੇ।
ਇਹ ਅੰਕਲ ਜੀ, ਜਿੱਦਾਂ ਅੰਦਰ ਜਾਨਵਰ ਬਹਿੰਦੇ ਆ ਜੀ ਆ ਕੇ ਇੱਥੇ ਹੁਣ?
ਇਹ ਪਾਣੀ ਬਾਰਿਸ਼ ਦਾ ਪੈ ਗਿਆ ਅੰਦਰ ਤੇ ਇਹ ਚਿੱਕੜ ਦੇ ਵਿੱਚ ਪਸ਼ੂ ਜਿਹੜੇ ਬਾਰਿਸ਼ ਪੈ ਗਈ ਉਹਦੇ ਵਿੱਚ ਅੰਦਰ ਖੜ੍ਹੇ ਹੋ ਜਾਂਦੇ।
ਅੱਛਾ ਜੀ।
ਹਾਂ, ਉਹ ਸਟੋਰ ਬੰਦ ਹੈ ਹੁਣ।
ਹਾਂਜੀ।
ਬਕਸਾ ਹੈਗਾ ਇੱਥੇ, ਇਹ ਬਕਸਾ ਕਿਤੇ ਚਾਬੀ ਲੈ ਕੇ ਤਾਂ ਫੇਰ ਬਕਸੇ 'ਚ ਰਿਕਾਰਡ ਹੋਣਾ 50 ਸਾਲ ਦਾ, ਜੇ ਕੋਈ ਰਜਿਸਟਰ ਹੋਇਆ ਵਿੱਚ ਤਾਂ। ਇਹ ਦੇਖ ਲਿਆ, ਖਿੜਕੀਆਂ ਜਾਲੇ ਯਾਨੀ ਕਿ ਹੋ ਗਏ ਨੇਗੇ।
ਹਾਂਜੀ।
ਤੇ ਇਹ ਇਸ ਦਾ ਨਾਂ ਹੈ ਪਿੰਡ ਮਹਿੰਗਰੋਵਾਲ, ਮੁਹੱਲਾ ਕਾਹੀਵਾਲ, ਸਕੂਲ ਕਾਹੀਵਾਲ।
70 ਸਾਲ ਹੋ ਚੱਲੇ ਸਕੂਲ ਨੂੰ ਨਾ ਜੀ, 70-80 ਸਾਲ।
ਇਹ ਹਾਂ, 66 ਦਾ ਸਕੂਲ ਲਾ ਲਓ, 65-66 ਦਾ ਜਦੋਂ ਦਾ ਇਹ।
ਪਰ ਇਦਾਂ ਹੈ ਕਿ ਬਿਲਡਿੰਗ ਹਜੇ ਤੱਕ ਵੀ ਮਜ਼ਬੂਤ ਤਾਂ ਹੈਗੀ ਆ, ਖਤਮ ਨਹੀਂ ਹੋਈ ਬਿਲਕੁਲ ਹੀ।
ਬਿਲਡਿੰਗ ਨਹੀਂ ਖਤਮ ਹੋ ਸਕਦੀ, ਇਹ ਤਾਂ 100 ਸਾਲ ਦੀ ਗਾਰੰਟੀ ਹੈ। ਪੱਥਰ ਦੇ ਹੋਣਗੇ, ਇੱਟਾਂ ਦੇ ਨਹੀਂ, ਇਹ ਪੱਥਰ ਦੇ ਹੋਣਗੇ ਬਣੇ।
ਅੱਛਾ, ਅੱਛਾ ਜੀ।
ਇਹ ਹੁਣ ਫਲੱਡ ਪਿਆ, ਇਹ ਪੂਰਾ ਗਰਾਊਂਡ ਥਾ ਇੱਥੇ, ਇਹਦੇ ਵਿੱਚ ਸਾਰੇ ਹੀ, ਇਹਦੇ ਫਲੱਡ ਪੈ ਕੇ ਦੇਖੋ ਹੁਣ ਬਾਰਿਸ਼ ਫਲੱਡ ਪੈਂਦਾ ਤਾਂ ਇਹਦੇ ਵਿੱਚ ਹੋ ਜਾਂਦੀ ਹੈ, ਪਾਣੀ ਪਾਣੀ ਹੋ ਗਿਆ ਐਤਕੀਂ।
ਅੱਛਾ ਜੀ।
ਫਲੱਡ ਪਿਆ। ਇਸ ਤੋਂ ਥੱਲੇ 1.5 ਕਿਲੋਮੀਟਰ ਤੇ ਡਮਸਾਲ ਡੈਮ ਹੈ।
ਅੱਛਾ ਜੀ। ਇਹ ਸਾਰੀ ਗਰਾਊਂਡ ਹੁੰਦੀ ਸੀ ਅੰਕਲ ਜੀ?
ਇਹ ਖੇਤੀ ਹੁੰਦੀ ਸੀ ਇਹ ਸਾਰੀ, ਇਹ ਬਾੜ ਦੇ ਵਿੱਚ ਖੇਤੀ ਹੁੰਦੀ, ਖੱਡ ਪਰੇ ਹੁੰਦੀ ਸੀ ਬਾਹਰੇ ਬਾਹਰੇ।
ਅੱਛਾ ਜੀ।
ਇਹ ਤਾਂ ਖੇਤੀ ਹੁੰਦੀ ਸੀ ਇਹ। ਇਹ ਜ਼ਮੀਨ ਵਗਦੀ ਸੀ, ਡੈਮ ਦੇ ਵਿੱਚ ਫਲੱਡ ਪੈ ਗਿਆ ਨਾ।
ਅੱਛਾ ਜੀ।
ਚੜ੍ਹ ਗਿਆ ਇਹ, ਯਾਨੀ ਕਿ ਇੱਥੇ 4 ਤੇ 4.5 ਫੁੱਟ ਇਹ ਮੰਡ ਚੜ੍ਹ ਗਿਆ।
ਅੱਛਾ ਜੀ।
ਇਸ ਤੋਂ ਥੱਲੇ ਇੱਥੇ 3.5 ਫੁੱਟ ਨੀਚੇ ਥਾ ਇਹ।
ਇਹ ਜੀ।
ਖੇਤ ਵਗਦੇ ਸੀ।
ਅੱਛਾ ਜੀ, ਹੁਣ ਫੇਰ ਉਹਦੇ ਕਰਕੇ ਆ
ਡੈਮ 'ਚ ਬੰਨ੍ਹ ਵੱਜਣ ਨਾਲ।
ਪਾਣੀ ਤਾਂ ਫੇਰ ਕਾਫੀ ਆਉਂਦਾ ਹੋਊਗਾ ਅੰਕਲ ਜੀ ਇੱਥੇ?
ਪਾਣੀ ਕਾਫੀ ਆਉਂਦਾ, ਹੁਣ ਪਹਿਲੀ ਬਰਸਾਤ ਪਈ ਹੈ, ਉਹਨੇ ਦੇਖੋ ਕਿੱਦਾਂ ਇਹ ਕਰ ਦਿੱਤੀ, ਬੂਟੀ ਬਾਟੀ ਸਭ ਦੱਬਤੀ ਫਲੱਡ ਨੇ। ਇੱਕ ਭਰਾ ਰਹਿੰਦਾ।
ਅੰਕਲ ਜੀ, ਜਿਹੜਾ ਇਹ ਪਾਣੀ ਆ, ਇਹ ਪਾਣੀ ਕਿੱਥੋਂ ਆਉਂਦਾ ਹੈ ਜੀ?
ਹਾਂਜੀ। ਇਹ ਪਾਣੀ ਪਿੰਡ ਮਹਿੰਗਰੋਵਾਲ ਹੈ ਜਿਹੜਾ, ਇਹ ਤਕਰੀਬਨ ਹਿਮਾਚਲ ਨਾਲ ਲੱਗਦਾ।
ਅੱਛਾ ਜੀ।
ਹਿਮਾਚਲ ਦੇ ਪਿੰਡ ਸੰਘਣਈ ਪੈਂਦਾ, ਉੱਧਰ ਦਿਓਲੀ ਪੈਂਦਾ, ਉੱਧਰ ਅੰਬੋਟਾ ਲੱਗ ਜਾਂਦਾ।
ਠੀਕ ਹੈ ਜੀ।
ਹਿਮਾਚਲ ਦੇ ਦੋ ਤਿੰਨ ਪਿੰਡ ਲੱਗਦੇ ਨੇਗੇ ਇਹਦੇ ਨਾਲ, ਜੋ ਬਾਉਂਡਰੀ ਲਾਈਨ ਤੋਂ ਪਾਣੀ ਜਿਹੜਾ ਹੈਗਾ ਉਹ ਇੱਧਰ ਨੂੰ ਆਉਂਦਾ ਗਾ, ਬਾਕੀ ਪਹਾੜੀ ਤੋਂ, ਸ਼ਿਵਾਲਿਕ ਪਹਾੜੀਆਂ ਜਿਹੜੀਆਂ ਨੇ, ਉਹਨਾਂ ਪਰਲੀ ਤਰਫ ਹਿਮਾਚਲ ਨੂੰ ਜਾਂਦਾ।
ਇਹ ਨਿਕਲਦਾ ਪਹਾੜੀਆਂ ਵਿੱਚੋਂ ਪਾਣੀ ਇਹ?
ਇਹ ਪਹਾੜਾਂ ਚੋਂ ਆਉਂਦਾ ਪਾਣੀ ਸਾਰਾ ਹੀ।
ਅੱਛਾ ਜੀ।
ਇਹ ਤਕਰੀਬਨ ਡੈਮ ਦਾ ਜਿੱਥੇ ਵੱਜਿਆ, ਡੈਮ ਤੋਂ 10-11 ਕਿਲੋਮੀਟਰ ਦੇ ਵਿੱਚ ਦਾ ਪਾਣੀ ਆਉਂਦਾ ਇਹ ਉੱਪਰ ਪਹਾੜਾਂ ਦਾ।
ਅੱਛਾ ਜੀ।
ਜਿਹੜਾ ਯਾਨੀ ਕਿ ਡੈਮ ਦੇ ਵਿੱਚ ਇਕੱਠਾ ਹੁੰਦਾ।
ਠੀਕ ਹੈ ਜੀ।
ਤੇ
ਇਹ ਆਪਾਂ ਪਿੰਡ ਮਹਿੰਗਰੋਵਾਲ ਤੋਂ ਕਿੰਨੀ ਕੁ ਦੂਰ ਆ ਗਏ ਹਾਂ?
ਮਹਿੰਗਰੋਵਾਲ ਤੋਂ ਤਕਰੀਬਨ ਅਸੀਂ ਇਸ ਟਾਈਮ 7.5 ਕਿਲੋਮੀਟਰ ਤੇ ਹਾਂ।
ਠੀਕ ਹੈ ਜੀ।
ਤੇ ਉੱਥੇ ਜਿੱਥੇ ਮੋਟਰਸਾਈਕਲ ਖੜ੍ਹੇ ਕੀਤੇ ਸੀ, ਉਹ 6.5 ਕਿਲੋਮੀਟਰ ਹੈ ਮੇਰੇ ਘਰ ਤੋਂ, ਮਹਿੰਗਰੋਵਾਲ ਤੋਂ।
ਮਹਿੰਗਰੋਵਾਲ ਤੋਂ।
ਹਾਂ।
ਤੇ ਅੰਕਲ ਜੀ, ਜਿੱਦਾਂ ਹੁਣ ਇੱਥੇ ਜਾਨਵਰ ਹੈਗੇ ਆ ਜੀ ਇਸ ਟਾਈਮ?
ਜਾਨਵਰ ਹੈਗੇ ਆ।
ਅੱਛਾ ਜੀ।
ਜਾਨਵਰ ਬਥੇਰੇ ਆ, ਜਾਨਵਰ ਤਾਂ ਜੰਗਲ ਹੈ ਇੱਥੇ।
ਤੁਸੀਂ ਦੱਸਿਆ ਤੁਹਾਨੂੰ ਵੀ ਦੋ ਤਿੰਨ ਵਾਰ ਤੇਂਦੂਆ ਟੱਕਰਿਆ ਜੀ।
ਤਿੰਨ ਵਾਰੀ, ਕਈ ਵਾਰੀ।
ਅੱਛਾ ਜੀ।
ਇੱਥੇ ਤਾਂ ਤਿੰਨ ਵਾਰੀ ਦਾ ਤਾਂ ਮਤਲਬ ਹੀ ਕੋਈ ਨਹੀਂ।
ਅੱਛਾ ਜੀ।
ਤੇ ਹੁਣ ਆਪਣੇ ਮੈਂ ਦੱਸਿਆ ਵੀ ਮੇਰੇ ਸੱਟ ਲੱਗ ਗਈ ਸੀ ਐਕਸੀਡੈਂਟ ਹੋ ਕੇ, ਤੇ ਮੇਰੇ ਲੱਤ 5-6 ਮਹੀਨੇ ਮੈਂ ਬਿਮਾਰ ਰਿਹਾ, ਮੇਰਾ ਆਉਣਾ ਜਾਣਾ ਬੰਦ ਹੋ ਗਿਆ, ਨਹੀਂ ਤਾਂ ਮੇਰਾ ਆਪਣਾ ਮਕਾਨ ਜਿਹੜਾ ਆਪਣਾ ਸੀਗਾ।
ਠੀਕ ਹੈ ਜੀ।
ਮੈਂ ਆਪਣੀ ਇੰਨੀ ਨੌਕਰੀ ਕਰਦੇ ਉੱਥੇ ਪੂੰਜੀ ਲਾਈ।
ਅੱਛਾ ਜੀ।
ਮੈਨੂੰ ਹੌਲ ਪੈਂਦੇ ਸੀਗੇ ਵੀ ਮੈਂ ਇੰਨਾ ਪੈਸਾ ਨੌਕਰੀ ਦਾ ਲਾਇਆ।
ਹਾਂਜੀ।
ਔਰ ਜਦੋਂ ਬੱਚੇ ਪੜ੍ਹਾਉਣੇ ਦੀ ਵਾਰੀ ਆਈ ਤਾਂ ਉਸ ਟਾਈਮ ਬੜੀ ਤੰਗੀ ਹੋ ਗਈ।
ਠੀਕ ਹੈ ਜੀ।
ਫਿਰ ਮਜਬੂਰਨ ਬੱਚਿਆਂ ਦੀ ਖਾਤਰ ਯਾਨੀ ਕਿ ਸਾਨੂੰ।
ਅੱਛਾ, ਆਪਣੇ ਘਰ ਉੱਪਰ ਹੈਗੇ ਆ?
ਹਾਂ, ਉੱਪਰ ਘਰ ਹੈਗਾ ਆਪਣਾ।
ਅੱਛਾ ਜੀ। ਤੁਸੀਂ ਕਿਹੜੇ ਸੰਨ ਦੇ ਵਿੱਚ ਫਿਰ ਘਰ ਛੱਡਿਆ ਸੀ ਉੱਪਰੋਂ?
ਮੈਂ ਤੇ ਛੱਡਿਆ ਆਪਣਾ ਘਰ ਇਹਦੇ 2000 ਚ।
2000 ਚ?
2000 ਚ ਛੱਡਿਆ।
ਅੱਛਾ ਜੀ।
2000 ਦੇ ਵਿੱਚ ਯਾਨੀ ਕਿ ਰਸਤੇ ਆਉਣੇ ਜਾਣੇ, ਕੋਈ ਪੰਚਾਇਤ ਦਾ ਸਾਧਨ ਨਹੀਂ, ਕੋਈ ਕਿਸੇ ਦਾ ਨਹੀਂ।
ਅੱਛਾ ਜੀ।
ਫਿਰ 2000 ਦੇ ਵਿੱਚ ਯਾਨੀ ਕਿ ਮੈਂ ਕਿਹਾ ਬੱਚੇ ਤਾਂ ਪੜ੍ਹਨੇ ਪਾਣੇ ਨੇਗੇ। ਉਸ ਟਾਈਮ ਪੰਜਵੀਂ ਤੱਕ ਬੱਚਾ ਥਾ ਇੱਕ ਆਪਣਾ।
ਅੱਛਾ ਜੀ।
ਉਹਨੇ ਇੱਥੇ ਪੰਜਵੀਂ ਕੀਤੀ ਹੈ।
ਇਸ ਸਕੂਲ ਦੇ ਵਿੱਚ?
ਇਸ ਸਕੂਲ ਦੇ ਵਿੱਚ।
ਅੱਛਾ ਜੀ।
ਪੰਜਵੀਂ ਤੋਂ ਬਾਅਦ ਫਿਰ ਜਿਸਲੇ ਮਹਿੰਗਰੋਵਾਲ ਥੱਲੇ ਦਾਖਲ ਕਰਾਉਣਾ ਥਾ ਦੂਰ।
ਹਾਂਜੀ।
ਫਿਰ ਰਸਤਾ ਡੈਮ ਬਣ ਗਿਆ, ਰਸਤਾ ਜਾਣ ਨੂੰ ਹੈ ਨਹੀਂ।
ਅੱਛਾ ਜੀ।
ਫਿਰ ਆਪਾਂ ਯਾਨੀ ਕਿ ਇਹੋ ਸੋਚਿਆ ਵੀ ਨਹੀਂ, ਇਹ ਮੁਸ਼ਕਲ ਹੈ ਹੁਣ, ਕੋਈ ਗੌਰਮੈਂਟ ਨੇ ਕੁਛ ਨੇ ਨਹੀਂ ਤੇ ਨਾ ਰਸਤਾ ਨਾ ਪੈਣਾ, ਬੱਚੇ ਕਿੱਦਾਂ ਜਾਣਗੇ?
ਠੀਕ ਹੈ ਜੀ।
ਫਿਰ ਉੱਥੇ ਜਗ੍ਹਾ ਲੈ ਕੇ ਤੇ ਕਮਰੇ ਦੋ ਬਣਾਏ ਤਾਂ ਬੱਚਿਆਂ ਨੂੰ ਪੜ੍ਹਨ ਵਾਸਤੇ, ਮਿਸਿਜ਼ ਨੂੰ ਛੱਡ ਕੇ ਤੇ ਉੱਥੇ ਪੜ੍ਹਾਏ।
ਅੱਛਾ, ਤਿਤਲੀਆਂ ਦੇਖੋ ਕਿੰਨੀਆਂ ਸੋਹਣੀਆਂ ਹੈ ਜੀ।
ਬਹੁਤ ਅੱਗੇ ਬਹੁਤ ਹੋਣੀਆਂ ਇਕੱਠੀਆਂ ਇੱਥੇ।
ਅੱਛਾ ਜੀ।
100-100 ਹੈ। ਉਹ ਦੇਖੋ, ਉਹ ਤਿਤਲੀਆਂ ਦਾ ਕਿੱਦਾਂ ਢੇਰ ਹੈ ਉਹ।
ਹਾਂਜੀ, ਉਹ ਤਿਤਲੀਆਂ ਦਾ ਢੇਰ, ਹਾਂਜੀ, ਹਾਂਜੀ।
ਉਹ ਹੈ ਇੱਦਾਂ, ਇੱਧਰ ਵੀ ਹੋਣਾ, ਗਾਹਾਂ ਵੀ ਬੜਾ ਹੋਣਾ ਚੋਂ।
ਆਹ ਦੇਖੋ ਜਾਨਵਰਾਂ ਦੇ ਕਿੰਨੇ ਪੈਰ ਲੱਗੇ ਹੋਏ ਜੀ।
ਇਹ ਤੇ ਪਸ਼ੂ ਹੈ ਇੱਥੇ, ਪਸ਼ੂ ਤਾਂ ਇਹ ਇਸੇ ਆਬਾਦੀ ਵਿੱਚ, ਇਹਦੇ ਵਿੱਚ ਤੇਂਦੂਆ ਜਾਂ ਕੋਈ ਵੀ ਉਹਨਾਂ ਨੂੰ ਖਾ ਨਹੀਂ ਨਾ ਸਕਦਾ।
ਉਹ ਕਾਹਤੇ ਜੀ?
ਇੱਥੇ ਇਕੱਠੇ ਹੋਣੇ ਜਿੱਲੇ ਜੀ 5-10 ਤੱਕ ਝੜੁੰਬ ਹੈ, ਉਹਦੀ ਹਿੰਮਤ ਨਹੀਂ ਪਈ ਉਹਨਾਂ ਦੇ ਵਿੱਚ ਪੈ ਜਾਏ, ਕਿਉਂਕਿ ਪਸ਼ੂਆਂ ਨੇ ਮਾਰਨ ਪੈ ਜਾਣਾ।
ਅੱਛਾ ਜੀ। ਓਕੇ, ਠੀਕ ਹੈ ਜੀ।
ਪਸ਼ੂ ਵੀ ਸਾਰੇ ਉਹ ਇਕੱਠੇ ਹੋ ਗਏ, ਫਿਰ ਡਰਾ ਦਿੰਦੇ ਨੇ।
ਹਾਂ, ਪੈ ਜਾਂਦੇ ਆ ਜੀ।
ਫਿਰ ਉਹਨਾਂ ਨੂੰ ਬੈਠਣ ਨੂੰ ਜਗ੍ਹਾ, ਜਿੱਦਾਂ ਇਹ ਸੁੱਕੀ ਜਗ੍ਹਾ ਇਹੋ ਜਿਹੀ ਪੱਧਰੀ, ਉਹ ਦਿਨੇ ਚੁਗ ਲੈਣਾ।
ਹਾਂਜੀ।
ਰਾਤ ਨੂੰ ਆ ਕੇ ਇੱਦਾਂ ਪੱਧਰੇ ਬਹਿੰਦੇ ਨੇਗੇ, ਜਿੱਦਾਂ ਆਬਾਦੀ ਲੱਗ ਗਈ ਹੁਣ ਕਰਕੇ।
ਠੀਕ ਹੈ ਜੀ।
ਉਹ ਦੇਖੋ ਤਿਤਲੀਆਂ ਦਾ ਕਿੱਦਾਂ ਢੇਰ ਹੈ ਇਹ।
ਬਿਲਕੁਲ ਜੀ।
ਇਹ ਅੰਕਲ ਜੀ, ਪਹਾੜ ਪਹਿਲਾਂ ਵਾਂਗ ਹੀ ਹੈ ਜਾਂ ਪਹਾੜ ਖਤਮ ਵੀ ਹੋਏ ਥੋੜ੍ਹੇ ਬਹੁਤੇ?
ਕੋਈ ਖਤਮ ਨਹੀਂ ਹੋਏ, ਖੁਰ ਖੁਰ ਕੇ ਮਿੱਟੀ ਜਿਹੜਾ ਰੇਤਾ ਬਣ ਜਾਂਦਾ, ਕਰਾਲੂ ਪਹਾੜ ਹੈ ਸਾਰੇ ਹੀ।
ਅੱਛਾ ਜੀ।
ਟੋਟਲ ਕਰਾਲੂ ਪਹਾੜ ਹੈ ਨੇ ਇਹ।
ਇਹ ਜੀ? ਕਰਾਲੂ ਮਤਲਬ ਜੀ?
ਰੇਤਾ, ਯਾਨੀ ਕਿ ਸਖਤ ਰੇਤਾ ਜਿਹੜਾ ਪਹਾੜ ਹੈ, ਦੇਖੋ।
ਹਾਂਜੀ।
ਠੋਸ ਇਹ ਪਾਣੀ ਹੈ ਜਿਹੜਾ ਇਹ ਉਹਨੂੰ ਰਗੜਦਾ।
ਰਗੜਦਾ ਹੈ ਜੀ।
ਤੇ ਉਹ ਪਹਾੜਾਂ ਤੋਂ ਯਾਨੀ ਕਿ ਮਿੱਟੀ ਜਿਹੜੀ ਹੈ ਸਾਰੀ ਸਾਫ਼ ਹੋ ਕੇ ਉਹਦਾ ਰੇਤਾ ਬਣ ਜਾਂਦਾ।
ਦਰਸ਼ਕ ਮੇਰੇ ਕਹਿੰਦੇ ਸੀਗੇ ਕਿ ਤੇਂਦੂਆ ਬਾਘ ਨਹੀਂ ਕਦੀ ਤੂੰ ਦਿਖਾਇਆ।
ਅੱਛਾ, ਉਹ ਮੈਨੂੰ ਪਤਾ ਲੱਗਿਆ ਸੀ ਵੀ ਉਹ ਗਰਮੀ ਲੱਗਣੀ ਤਾਂ ਮੱਝਾਂ ਵਿੱਚ ਵੜ ਜਾਂਦੀਆਂ ਪਾਣੀ 'ਚ।
ਇਹ ਪਾਣੀ ਦਾ ਛੱਪੜ ਆ ਜੰਗਲ 'ਚ ਜੀ?
ਆ ਜੰਗਲ 'ਚ ਛੱਪੜ ਹੈ। ਇਹ ਗਿਆ ਸਾਂਬਰ ਦਾ ਬੱਚਾ ਦੌੜਦਾ ਇਹ ਦੇਖੋ।
ਅੱਛਾ, ਸਾਂਬਰ ਦੀ ਪੈੜਾਂ ਹੈ ਜੀ।
ਇਹ ਹੁਣ ਗਿਆ।
ਬੱਚੇ ਦੀਆਂ ਜੀ?
ਆਹੋ, ਇਹ ਹੁਣੇ ਹੀ ਦੌੜਿਆ।
ਅੱਛਾ ਜੀ।
ਇਹਦੇ ਗਿੱਲੀ ਮਿੱਟੀ ਨਿਕਲ ਰਹੀ ਹੈ ਸਾਡੀਆਂ ਆਵਾਜ਼ਾਂ 'ਚ।
ਓਕੇ।
ਜੇ ਚੁੱਪ ਹੁੰਦੇ ਮੈਂ ਤਾਂ ਇਹ ਖੜ੍ਹਾ ਹੋਣਾ ਥਾ ਇੱਥੇ ਬੁੱਢੀਏ 'ਚ। ਮਸ਼ੀਨ ਕਿੱਥੇ ਹੈ ਮਹਿੰਗਰੋਵਾਲ ਆਟਾ ਪੀਹਣ ਵਾਲੀ?
ਹਾਂਜੀ।
ਉੱਥੋਂ ਯਾਨੀ ਕਿ ਆਟਾ ਪਿਹਾ ਕੇ ਤੇ ਅਸੀਂ ਇੱਥੇ ਰੋਟੀ ਖਾਂਦੀ ਹੈ।
ਅੱਛਾ ਜੀ।
ਫੇਰ ਅਸੀਂ ਪਹਿਲਾਂ ਸਿਰ ਤੇ ਲਿਆਉਣਾ, 20 ਕਿੱਲੋ ਦੇ ਉੱਪਰ ਨਸੋ ਭਾਰ ਹੁੰਦਾ ਸਾਤੇ ਦੇ। ਬਜ਼ੁਰਗ ਸਾਡੇ ਜਿਹੜੇ ਉਹ 35-40 ਕਿੱਲੋ ਵੀ ਚੱਕ ਲਿਆਉਂਦੇ ਸੀ।
ਅੱਛਾ ਜੀ।
ਲੇਕਿਨ ਆਪਣੀ ਕੈਪੈਸਿਟੀ 20 ਕਿੱਲੋ ਥੀ, ਯਾਨੀ ਕਿ ਲਿਆਉਣਾ ਆਟਾ ਪਿਹਾ ਕੇ। ਤੇ ਫੇਰ ਅਸੀਂ ਘੋੜਾ ਰੱਖ ਲਿਆ, ਘੋੜੇ ਦੇ ਉੱਤੇ 80 ਕਿੱਲੋ ਕੁਆਂਟਲ।
ਕਮਾਲ ਦੀ ਗੱਲ ਆ, ਜਿੱਥੇ ਬੰਦਾ ਨਹੀਂ ਆ, ਪਸ਼ੂ ਇੱਥੇ ਲੱਗੇ ਹੋਏ। ਅੰਕਲ ਜੀ, ਇਹ ਤੇਂਦੂਆ ਬਾਘ ਨਹੀਂ ਖਾਂਦਾ ਇਹਨਾਂ ਨੂੰ?
ਇਹਨਾਂ ਨੂੰ ਛੋਟੇ ਬੱਚਿਆਂ ਨੂੰ ਖਾਣਾ, ਵੱਡੇ ਯਾਨੀ ਕਿ ਇਕੱਠੇ ਰਹਿੰਦੇ ਨੇ, ਇਕੱਠੇ ਪੈ ਜਾਂਦੇ, ਫਿਰ ਤੇਂਦੂਏ ਤੂੰਦੂਏ ਨੂੰ ਤਾਂ ਪਾੜ ਦੇਣਗੇ ਜਿਹੜੇ ਸਾਂਢ ਸਿੰਗਾਂ ਵਾਲੇ ਆ।
ਅੱਛਾ ਜੀ।
ਉਹ ਨਹੀਂ ਛੱਡਦੇ। ਉਹ ਦੇਖੋ ਤੇ ਸਾਂਢ ਉਹ ਸਿੰਗਾਂ ਵਾਲਾ ਜਿਹੜਾ ਹੈ, ਹੋਰ ਹੈ, ਕਿੱਧਰ ਹੈ, ਇਹ ਪੈ ਜਾਂਦੇ ਨੇਗੇ।
ਪੈ ਜਾਂਦੇ ਆ।
ਤੇਂਦੂਆ ਤੂੰਦੂਆ ਨੱਠ ਜਾਂਦਾ, ਤੇਂਦੂਆ ਦਾਅ ਝਾੜਦਾ, ਕਿਹੜਾ ਵੇਲਾ ਛੋਟਾ ਕੋਈ ਆ ਹਾਂ।
ਅੰਕਲ ਜੀ, ਇੱਕ ਗੱਲ ਦੱਸਿਓ। ਇੱਕ ਸਾਡੇ ਦਰਸ਼ਕਾਂ ਨੂੰ ਨਾ ਬਹੁਤ ਵੱਡਾ ਭੁਲੇਖਾ ਆ।
ਹਾਂ।
ਉਹ ਕਹਿੰਦੇ ਬਾਘ ਨਹੀਂ ਹੈਗਾ ਹੁਸ਼ਿਆਰਪੁਰ ਦੇ ਵਿੱਚ।
ਹਾਂ, ਬਾਘ ਹੈ ਨਹੀਂ, ਵੱਡਾ ਹੈ ਨਹੀਂ, ਤੇਂਦੂਏ ਹੈ।
ਅੱਛਾ ਜੀ।
ਸਨ ਇਹਦੇ ਚ 89-90 ਦੇ ਵਿੱਚ ਥਾ ਸ਼ੇਰ।
ਅੱਛਾ ਜੀ।
ਇਸ ਜੰਗਲ ਦੇ ਵਿੱਚ।
ਅੱਛਾ ਜੀ।
ਉਹ ਸ਼ੇਰ ਜਿਹੜਾ, ਉਹ ਚੁਣਵੇਂ ਪਸ਼ੂ ਖਾਂਦਾ ਸੀ, ਜਿੱਦਾਂ ਮਾਲੀ ਹੋ ਗਿਆ।
ਅੱਛਾ ਜੀ।
ਸਾਂਢ ਹੋ ਗਿਆ, ਵੱਡਾ ਬੁੱਲ।
ਅੱਛਾ ਜੀ।
ਉਹ ਵੱਡੇ ਵੱਡਿਆਂ ਨੂੰ ਪਕੜਦਾ ਹਾ, ਛੋਟੇ ਮੋਟਿਆਂ ਨੂੰ ਨਹੀਂ ਪਕੜਦਾ।
ਅੱਛਾ ਜੀ।
ਤਗੜੇ ਤੇ ਤਗੜਾ ਉਹਨੇ ਮਾਰਨਾ, ਜਿੱਦਾਂ ਉਹ ਮਾਲੀ ਦਿਖਿਆ ਹਾ ਉੱਥੇ।
ਹਾਂਜੀ।
ਉੱਦਾਂ ਦਾ ਪਕੜਦਾ ਥਾ ਉਹ ਸ਼ੇਰ ਦਾ ਇਹ ਥਾ। ਤਾਂ ਸ਼ੇਰ ਜਿਹੜਾ ਉਹ ਤੇਂਦੂਆਂ ਨੂੰ ਮਾਰ ਦਿੰਦਾ ਹਾ।
ਅੱਛਾ ਜੀ, ਠੀਕ ਹੈ ਜੀ।
ਅੱਜ ਤਾਂ ਟਰੈਕ ਵਾਲਾ ਹੀ ਹੋ ਗਿਆ ਜੰਗਲ ਦਾ।
ਅੱਜ ਤੇ ਹੋਰ ਦੇਖੋ ਤੁਸੀਂ, ਇੱਧਰੋਂ ਘੁੰਮ ਕੇ ਅਸੀਂ ਉੱਧਰੋਂ ਆਉਣਾ। ਇਹ ਲੰਬਾ ਸਫ਼ਰ ਹੈ, ਯਾਨੀ ਕਿ ਮੈਂ ਦੱਸਿਆ ਵੀ ਹੈ ਪੰਜਾਬ ਦੇ ਵਿੱਚ। ਤਾਂ ਇੱਥੇ ਪੰਜਾਬ ਨੇ ਇੱਥੇ ਆ ਕੇ ਕਿ ਨਹੀਂ ਦੇਖ ਲੈਣਾ।
ਸਹੀ ਗੱਲ ਆ ਜੀ।
35 ਸਾਲ ਹੋ ਗਏ ਕੇਸ ਲੱਗੇ ਨੂੰ ਇੱਥੇ।
ਅੱਛਾ ਜੀ।
ਇਹ ਸਾਰੀ ਆਪਣੀ ਵਗਦੀ
ਮੈਨੂੰ ਬਹੁਤ ਲੋਕੀ ਪੁੱਛਦੇ ਆ ਕਿ ਇੱਧਰ ਜ਼ਮੀਨ ਨਹੀਂ ਮਿਲਦੀ।
ਜ਼ਮੀਨ ਹੈ, ਇੱਧਰ ਕੇਸ ਲੱਗੇ ਆ ਤਾਂ ਕਰਕੇ ਉਹ ਹੈ।
ਅੱਛਾ ਜੀ।
ਬਾਕੀ ਯਾਨੀ ਕਿ ਉੱਦਾਂ ਨਹੀਂ, ਇਹ ਹੁਣ ਆਪਣੀ ਮਲਕੀਤ ਹੈ ਇਹ।
ਅੱਛਾ ਜੀ।
ਇੱਧਰੋਂ ਆਇਓ, ਉੱਥੇ ਚਲੀਏ ਮਕਾਨ ਕੋਲ।
ਇੱਧਰ ਕੀ ਕਿੱਲੇ ਦਾ ਰੇਟ ਵਗੈਰਾ ਕੀ ਆ ਅੰਕਲ ਜੀ?
ਕਿੱਲੇ ਦਾ ਰੇਟ ਜਿਹੜਾ ਹੈ ਉਹ ਦੇਖੋ, ਜੇ ਤਾਂ ਕਿਸੇ ਨੂੰ ਪਸੰਦ ਆ ਗਈ, ਪੈਸਾ ਜਿਹਦੇ ਕੋਲ, ਉਹ ਤਾਂ ਪਰਵਾਹ ਨਹੀਂ ਕਰਦਾ।
ਹਾਂਜੀ। ਹਾਂਜੀ।
ਉਹ ਤਾਂ ਕਹਿੰਦਾ ਲਿਆਓ ਲੱਖ ਜਾਂ 2 ਲੱਖ ਹੈ, 20-20 ਕਿੱਲੇ ਵੀ, 25-25 ਪਹਾੜੀ ਖਰੀਦੀ ਜਾਂਦੇ ਨੇ।
ਹਾਂਜੀ।
100-100 ਕਿੱਲਾ।
ਅੱਛਾ ਜੀ।
ਤੇ ਜੇ ਇੱਥੋਂ ਹੋਇਆ ਨਾ, ਪ੍ਰੋਫਿਟ ਨਾ ਹੋਇਆ ਕੁਛ ਵੀ, ਤਾਂ ਫੇਰ ਕਿੱਲਿਆਂ ਨੂੰ ਵੀ ਕਿਆ ਕਰਨਾ ਅਸੀਂ?
ਅੱਛਾ ਜੀ।
ਤੋ ਇਹ ਹੈ, ਇਹ ਉਸ ਟਾਈਮ ਦਾ ਸਾਡੇ ਤੇ।
ਦੋਸਤੋ, ਅਸੀਂ ਅੱਗੇ ਆਪਣੀ ਮੰਜ਼ਿਲ ਸ਼ੁਰੂ ਕਰਤੀ ਸੀਗੀ। ਬਾਬਾ ਜੀ ਨਾਲ ਆ ਸਾਡੇ, ਇਹਨਾਂ ਨੇ ਬਹੁਤ ਸਟਰਗਲ ਕੀਤਾ, ਜੰਗਲ ਦੇ ਵਿੱਚ ਰਹੇ ਆ। ਸਾਨੂੰ ਇਹਨਾਂ ਨੇ ਆਪਣਾ ਘਰ ਵੀ ਦਿਖਾਇਆ ਜਿੱਥੇ ਰਹਿੰਦੇ ਸੀ। ਹੁਣ ਉਸ ਪਿੰਡ ਦੇ ਵਿੱਚ ਚੱਲੇ ਆ ਜਿੱਥੇ 10-15 ਘਰ ਰਹਿ ਗਏ ਆ। ਹਿਮਾਚਲ ਜਮਾਂ ਹੀ ਨਾਲ ਵਾ ਇੱਥੋਂ। ਸਾਰਾ ਟਰੈਕਿੰਗ ਏਰੀਆ, ਜੰਗਲ ਏਰੀਆ ਆ, ਤੁਰ ਕੇ ਆਉਣਾ ਪੈਂਦਾ। ਕੋਈ ਬੱਸ ਨਹੀਂ, ਕੋਈ ਗੱਡੀ ਨਹੀਂ, ਕੋਈ ਸਕੂਟਰ ਮੋਟਰਸਾਈਕਲ ਨਹੀਂ ਆ ਸਕਦਾ। ਇੱਦਾਂ ਦੀ ਪੈੜਾਂ 'ਚ ਜਿਹੜਾ ਇਹ ਖੱਡ ਕਹਿ ਸਕਦੇ, ਖੱਡ 'ਚ ਆਉਣਾ ਪੈਂਦਾ ਆ। ਬਹੁਤ ਜੀਵਨ ਔਖਾ ਆ। ਤੁਸੀਂ ਦੇਖ ਲਓ, ਗਰਮੀ ਦੇ ਦਿਨ ਵਾ, ਸਮਾਂ ਦੁਪਹਿਰ ਦੇ 1:30 ਕੁ ਵੱਜਾ ਆ ਜੀ, ਤੇ ਦੋ ਤਿੰਨ ਵਾਰੀ ਪਾਣੀ ਪੀ ਲਿਆ ਰੁਕ ਰੁਕ ਕੇ। ਅੰਕਲ ਹੋਣੀ ਤਾਂ, ਅੰਕਲ 70 ਸਾਲ ਉਮਰ ਆ, ਧੰਨਵਾਦ ਅੰਕਲ ਜਿਹੜੇ ਕਿ ਇੱਥੇ ਆਉਂਦੇ ਆ, ਕਹਿੰਦੇ ਮੈਂ ਤਾਂ ਹਰੇਕ ਹਫ਼ਤੇ ਆਉਂਦਾ ਆ। ਤੇ ਅਸੀਂ ਤਾਂ ਸੰਨ 1965 ਖਰੇ 68 ਦਾ, ਤੇ ਉਹ ਸਕੂਲ ਹਜੇ ਤੱਕ ਵੀ ਹੈਗਾ ਆ, ਅੰਦਰ ਉੱਦਾਂ ਹੀ ਬੈਂਚ ਪਏ ਆ, ਸਾਰਾ ਕੁਝ ਪਿਆ ਆ। ਮਤਲਬ ਇੱਕ ਕਹਿ ਸਕਦੇ ਆ ਕਿ ਜੰਗਲ ਦੇ ਵਿੱਚ ਪਹਿਲਾਂ ਕਿੰਨੀ ਸਹੂਲਤ ਹੁੰਦੀ ਸੀ, ਸਮੇਂ ਦਾ ਇਹੋ ਜਿਹਾ ਪ੍ਰਭਾਵ ਪਿਆ ਕਿ ਸਾਰਾ ਕੁਝ ਖਤਮ ਹੋ ਗਿਆ। ਇੱਥੇ ਆ ਕੇ ਸ਼ਾਂਤੀ ਬਹੁਤ ਮਿਲਦੀ ਆ, ਠੰਡਕ ਏਰੀਆ ਆ। ਕਹਿਣ ਦਾ ਮਤਲਬ ਕਿ ਜੰਗਲ ਆ, ਬਹੁਤ ਵਧੀਆ। ਜਾਨਵਰ ਜ਼ਰੂਰ ਹੈਗੇ, ਪਰ ਜਾਨਵਰ ਇੱਦਾਂ ਕਿਸੇ ਨੂੰ ਕੁਝ ਕਹਿੰਦੇ ਨਹੀਂ ਹੈਗੇ। ਇੱਥੇ ਅਸੀਂ ਆਏ ਆ, ਸਾਨੂੰ ਕੋਈ ਜਾਨਵਰ ਨਹੀਂ ਟੱਕਰਿਆ। ਹਾਂ, ਮੱਝਾਂ ਗਾਵਾਂ ਜਿਹੜੀਆਂ ਲੋਕਾਂ ਨੇ ਛੱਡੀਆਂ ਹੋਈਆਂ, ਉਹ ਜ਼ਰੂਰ ਟੱਕਰਦੀਆਂ ਆ। ਤੇਂਦੂਆ ਵਗੈਰਾ ਹੈ ਇਸ ਜੰਗਲ 'ਚ, ਅੰਕਲ ਹੋਣੀ ਦੱਸ ਰਹੇ ਆ, ਪਰ ਉਹ ਦੋ ਜਣਿਆਂ ਦੀ ਆਵਾਜ਼ ਸੁਣ ਕੇ, ਤਿੰਨਾਂ ਜਣਿਆਂ ਦੀ ਆਵਾਜ਼ ਸੁਣ ਕੇ ਕੋਲ ਨਹੀਂ ਆਉਂਦਾ, ਲੰਘ ਜਾਂਦਾ ਆ।
ਤੇ ਮਹਿੰਗਰੋਵਾਲ ਦਾ ਜਿਹੜਾ ਇਹ ਅਸੀਂ 10 ਕਿਲੋਮੀਟਰ ਦਾ ਸਫ਼ਰ ਕਰਕੇ ਆਏ ਆ, ਇਹਦੇ ਵਿੱਚ ਦੇਖ ਲਓ, ਕੋਈ ਆਬਾਦੀ ਨਹੀਂ, ਕੋਈ ਕੁਛ ਨਹੀਂ।
ਬਸ ਹੋ ਗਿਆ ਅੰਕਲ ਜੀ, ਆਓ ਤੁਰਦੇ ਤੁਰਦੇ, ਟਰੈਕ ਕਰਦੇ ਕਰਦੇ।
ਬੱਚਿਆਂ ਨੂੰ ਆਉਣਾ ਜਾਣਾ ਇੱਧਰੋਂ ਬਹੁਤ ਔਖਾ ਤੇ ਉਹਦੇ ਵਿੱਚ ਕਰਕੇ
ਅੰਕਲ ਦੀ ਲੱਤ ਦਾ ਆਪਰੇਸ਼ਨ ਹੋਇਆ ਹੈ ਜੀ, ਅੰਕਲ ਦੇ ਰੋਡ ਪਈ ਹੋਈ ਆ, ਫਿਰ ਵੀ ਦੇਖ ਲਓ ਅੰਕਲ ਕਿੰਨੇ ਦਲੇਰ ਵਾ, 10-12 ਕਿਲੋਮੀਟਰ ਦਾ ਟਰੈਕ ਤੁਰ ਕੇ ਆਏ ਆ।
ਮਤਲਬ ਨਾ ਕੋਈ ਇਹਨਾਂ ਨੂੰ ਤਿਹਾ ਲੱਗੀ ਆ ਜੀ। ਮੈਂ ਤਾਂ ਫਿਰ ਵੀ ਤਿੰਨ ਚਾਰ ਵਾਰੀ ਪਾਣੀ ਪੀ ਲਿਆ, ਅੰਕਲ ਨੇ ਸਿਰਫ ਇੱਕ ਵਾਰੀ ਪਾਣੀ ਪੀਤਾ ਆ। ਪਰ ਕਮਾਲ ਦੀ ਗੱਲ ਆ ਕਿ ਜਿਹੜੇ ਪੁਰਾਣੇ ਬਜ਼ੁਰਗ ਆ ਰਿਹਾ, ਇਹ ਮੈਂ ਤਾਂ ਕੰਢੀ ਏਰੀਆ ਤਾਂ ਡਿਸਕ੍ਰਾਈਬ ਕਰ ਰਿਹਾ ਜੀ, ਜਿਹੜੇ ਲੋਕੀ ਕਹਿੰਦੇ ਆ ਨਾ ਜੰਗਲ 'ਚ ਰਹਿਣਾ ਸੌਖਾ ਆ, ਉਹਨਾਂ ਨੂੰ ਇੱਕ ਵਾਰੀ ਪਤਾ ਲੱਗ ਜਾਵੇ ਕਿ ਜੰਗਲ ਦੇ ਵਿੱਚ ਇਹ ਵੀ ਘਰ ਵਾ ਜਿਨ੍ਹਾਂ ਨੂੰ ਇੱਥੇ ਸਹੂਲਤ ਬਹੁਤ ਦੂਰ ਦੀ ਗੱਲ ਆ ਜੀ, ਪਾਣੀ ਪੀਣਾ ਵੀ ਕਿਸੇ ਵੇਲੇ ਔਖਾ ਹੋ ਜਾਂਦਾ। ਜਦੋਂ ਬਰਸਾਤ ਦਾ ਟਾਈਮ ਹੁੰਦਾ ਆ, ਖੱਡਾਂ ਚੱਲਦੀਆਂ ਆ, ਖੂਹਾਂ ਤੋਂ ਪਾਣੀ ਭਰਨਾ ਪੈਂਦਾ ਆ ਤੇ ਬਹੁਤ ਔਖਾ ਆ ਜੀ।
ਇਹ ਹੈ ਖੂਹ ਦਾ।
ਅੱਛਾ ਜੀ।
ਇਹਦੇ ਖੂਹ ਦੇ ਵਿੱਚੋਂ ਪਾਣੀ ਪੀਂਦੇ ਸੀ ਇਸ ਵੇਲੇ। ਹੁਣ ਇਸ ਟਾਈਮ ਡੱਡੂ ਇਹਦੇ 'ਚ ਘੁੰਮ ਰਹੇ ਨੇ, ਇਹਦੀ ਸਫਾਈ ਕਰਦੇ ਆ ਜਦੋਂ ਜਗ ਭੰਡਾਰਾ ਹੁੰਦਾ।
ਅੱਛਾ ਜੀ। ਇਹ ਕਿੰਨੇ ਫੁੱਟ ਦੇ ਖੂਹ ਆ ਜੀ?
ਫਿਰ ਇਹਦੇ 'ਚ ਇਹ ਖੂਹ ਜ਼ਿਆਦਾ ਜ਼ਿਆਦਾ ਇਹ ਥੱਲੇ ਹੀ ਤੋਂ ਪਾਣੀ ਤੋਂ 15 ਕੁ ਫੁੱਟ ਹੈ ਸਾਰਾ ਹੀ।
ਬਹੁਤ ਪੁਰਾਣਾ ਖੂਹ ਆ ਨਾ ਜੀ?
ਆ ਪੁਰਾਣੇ ਕਿੱਥੇ ਹੋਈ ਕੋਥ ਹੈ ਉਹ ਵਿੱਚ ਦੱਬਿਆ ਗਿਆ ਤੇ ਫਲੱਡ 'ਚ ਦੱਬ ਗਿਆ।
ਅੱਛਾ ਜੀ।
ਆਹੋ, ਉਹ ਉੱਪਰ ਉਹ ਜਠੇਰਿਆਂ ਦੀ ਜਗ੍ਹਾ, ਇੱਧਰ ਦੋ ਜਗ੍ਹਾ ਜਠੇਰਿਆਂ ਦੀ ਹੈ।
ਅੱਛਾ ਜੀ।
ਇਹ ਅਲੱਗ ਅਲੱਗ ਹੈ ਉਹ। ਜਠੇਰੇ ਦਾ ਉਹ ਮੰਦਰ ਤਾਂ ਸਭ ਦਾ ਬਰਾਬਰ ਹੁੰਦਾ।
ਹਾਂਜੀ।
ਲੇਕਿਨ ਇੱਥੇ ਜਿਹੜੇ ਸ਼ਰਮੇ ਰਹਿੰਦੇ ਥੇ ਤੇ ਸ਼ਰਮਾ ਆਬਾਦੀ ਸੀ ਜ਼ਿਆਦਾ ਪੰਡਤਾਂ ਦੀ।
ਹਾਂਜੀ।
ਉਹਨਾਂ ਦਾ ਯਾਨੀ ਕਿ ਮੰਦਰ ਜਿਹੜਾ ਇੱਥੇ ਹੈ, ਵਿੱਚ ਬੰਗੜ ਆਣਗੇ, ਬੰਗੜਾਂ ਦੀ ਜਗ੍ਹਾ ਦੀ ਹੈ, ਉਹਨਾਂ ਦਾ ਵੀ ਮੰਦਰ ਹੈ।
ਅੱਛਾ ਜੀ।
ਇਹ ਆਪਣੇ ਜਠੇਰੇ ਥੇ, ਉਹ ਉਹਨਾਂ ਦਾ ਜਠੇਰਿਆਂ ਸਾਰਿਆਂ ਦਾ ਇਹ ਇੱਥੇ ਹੈਗਾ।